ਜੀ ਉਹ ਸੂਈ ਦੇ ਧਾਗੇ ਜਿਹੜੇ ਉਹ ਤੋਂ ਲੈ ਕੇ ਏਸੀ ਤੱਕ, ਮਤਲਬ ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਵੀ ਇੱਥੇ ਅਵੇਲੇਬਲ ਸੀ।
ਹਾਂਜੀ ਹਾਂਜੀ।
ਬੜੀ ਮਿਹਨਤ ਨਾਲ ਬੰਦਾ ਆਪਣਾ ਸਟੋਰ ਤਿਆਰ ਕਰਦਾ, ਆਪਣੀ ਦੁਕਾਨ ਤਿਆਰ ਕਰਦਾ।
ਸਾਰੀ ਉਮਰ ਵੀਹ ਸਾਲ ਸੰਘਰਸ਼ ਕਰਕੇ ਜ਼ੀਰੋ ਤੋਂ ਮਤਲਬ ਸਭ ਕੁਝ ਬਣਾਇਆ। ਬਿਲਕੁਲ ਜ਼ੀਰੋ ਤੋਂ ਚੱਲੇ ਸੀਗੇ ਤੇ।
ਇਹਦਾ ਸੰਘਰਸ਼ ਵੀ ਬਹੁਤ ਤਕੜਾ ਆ। ਦੇ ਪਏ ਆ। ਇਹ ਕੰਪਨੀ ਨੂੰ ਤਾਂ ਪੈਸੇ ਚੱਲ ਗਏ, ਜਿੱਥੋਂ ਮਾਲ ਆ ਗਿਆ ਉਹਨੂੰ ਤਾਂ ਪੈਸੇ ਪੇ ਕਰਨੇ ਹੀ ਪੈਣੇ ਆ, ਚਾਹੇ ਉਧਾਰ ਆ ਗਿਆ ਚਾਹੇ। ਔਰ ਜਿਹੜੀ ਪ੍ਰਸ਼ਾਸਨ ਦੀ ਢਿੱਲ ਵਾ ਨਾ, ਜਿੱਦਾਂ ਹੁਣ ਰਾਤ ਮੈਂ ਵੀ ਇੱਥੇ ਆਇਆ ਸੀਗਾ ਉੱਠ ਕੇ, ਇਹਨਾਂ ਦੀ ਇੱਕ ਦੋ ਗੱਡੀਆਂ ਪਹਿਲਾਂ ਮੁੱਕ ਗਈਆਂ। ਸਾਡਾ ਕਿੱਡਾ ਬੜਾ ਜ਼ਿਲ੍ਹਾ ਆ, ਇੱਕ ਗੱਡੀ ਭਰਨ ਗਈ, ਉਹ ਅੱਧੇ ਪੌਣੇ ਘੰਟੇ ਬਾਅਦ ਆਈ ਡੇਢ ਵਜੇ ਮੁੜ ਕੇ, ਨਹੀਂ ਤਾਂ ਇਹਦਾ ਪਿਛਲਾ ਸਟੋਰ ਵੱਜ ਜਾਣਾ ਸੀ।
ਕਿਵੇਂ ਜੋੜਦਾ, ਕਿਵੇਂ ਤਿਆਰ ਕਰਦਾ। ਉਹ ਜਿਵੇਂ ਵਿਕਾਸ ਜੀ ਕਹਿੰਦੇ ਕਿ ਲੈਂਟਰ ਵੀ ਉੱਥੋਂ ਡਿੱਗ ਗਿਆ,
ਹਾਂਜੀ, ਆ ਤਾਂ ਖਤਮ ਹੋ ਗਿਆ ਲੈਂਟਰ।
ਥੋੜਾ ਜਿਹਾ ਆਹ ਲੈਂਟਰ ਵੀ ਖਤਮ ਹੋ ਗਿਆ, ਦੀਵਾਰ ਤੇ ਹੀ ਪੈਣਾ ਜੀ। ਪੱਖੇ ਦੇਖੋ ਕਿਵੇਂ ਜਲ ਚੁੱਕੇ ਆ। ਆ ਕੱਲੀ ਕੱਲੀ ਚੀਜ਼ ਦੇਖੋ, ਬੰਦਾ ਕਿੱਦਾਂ ਬੜੇ ਪਿਆਰ ਨਾਲ, ਬੜੇ ਸ਼ੌਂਕ ਨਾਲ ਤਿਆਰ ਕਰਦਾ ਕਿ ਯਾਰ ਮੇਰੀ ਦੁਕਾਨ ਤੋਂ ਕੋਈ ਗਾਹਕ ਮੁੜੇ ਨਾ। ਆਪਣੇ ਸਮਾਨ ਨੂੰ ਕਈ ਘੰਟੇ ਜਲਦੇ ਦੇਖਣਾ ਬਹੁਤ ਔਖਾ ਹੈ। ਆਹ ਏਸੀ ਵਾਲਾ ਡਿਪਾਰਟਮੈਂਟ ਹੈ, ਐਂਗਲ ਸਿਰਫ ਰਹਿ ਗਏ ਨੇ, ਲੇਕਿਨ ਏਸੀ ਕੋਈ ਵੀ ਨਹੀਂ।
ਸਭ ਕੁਛ ਗਿਆ ਜੀ।
ਵਿੱਚ ਇੱਧਰ ਇੱਕ ਚੀਜ਼ ਦਿਖਾ ਦਿਓ, ਮੰਦਰ ਹੈ, ਮੰਦਰ ਮੰਦਰ ਦੀਆਂ ਤਸਵੀਰਾਂ ਦਿਖਾ ਦਿਓ ਜੇ ਆ ਸਕਦੇ ਹੋ ਅੰਦਰ ਤਾਂ।
ਹਾਂਜੀ,
ਮੈਂ ਇੱਕ ਵਾਰੀ ਲਾਈਟ ਕਰ ਦਿੰਦਾ।
ਸਹੀ ਨਹੀਂ ਚੀਜ਼ ਬਚੀ ਹੈ।
ਇਹ ਦੁਕਾਨ ਤੁਹਾਨੂੰ ਦਿਖਾ ਰਹੇ ਹਾਂ, ਡੰਮੀਜ਼ ਤੁਸੀਂ ਦੇਖ ਪਾ ਰਹੇ ਹੋ ਕਿ ਡੰਮੀਜ਼ ਵੀ ਬਹੁਤ ਬੁਰੀ ਤਰ੍ਹਾਂ ਬਰਨ ਹੋ ਚੁੱਕੀਆਂ ਹਨ। ਇਹ ਬਿਜ਼ਨਸ ਬਰਨ ਹੋਇਆ, ਇਹਨਾਂ ਦਾ ਕਿੱਤਾ ਜਲ ਗਿਆ। ਆਪਾਂ ਗੱਲ ਨੂੰ ਸਮਝੀਏ, ਕਿੱਤਾ ਜਲ ਗਿਆ ਇਹਨਾਂ ਦਾ। ਔਰ ਕੱਲੀ ਕੱਲੀ ਚੀਜ਼ ਦੇਖੋ, ਬੜੇ ਹੌਸਲੇ ਨਾਲ ਕੱਲੀ ਕੱਲੀ ਚੀਜ਼ ਨੂੰ ਬਾਹਰ ਕੱਢਿਆ ਜਾ ਰਿਹਾ। ਇਸ ਵੀਰ ਦੀ ਮਦਦ ਲਈ ਕੌਣ ਖੜਾ ਇੱਥੇ? ਕੋਈ ਵੀ ਨਹੀਂ ਖੜਾ। ਸਾਡੀ ਸਿਰਫ ਇੰਨੀ ਬੇਨਤੀ ਹੈ, ਜਿਨ੍ਹਾਂ ਨੇ ਇਹਨਾਂ ਤੋਂ ਆਧਾਰ ਸਮਾਨ ਲਿਆ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ, ਪੀਬੀ ਬੱਤੀ ਦੇ ਮਾਧਿਅਮ ਰਾਹੀਂ ਤੁਹਾਡੇ ਸ਼ੇਅਰਿੰਗ ਦੇ ਨਾਲ ਗੱਲ ਕੱਲੇ ਕੱਲੇ ਘਰ ਤੱਕ ਪਹੁੰਚ ਜਾਣੀ ਏਰੀਏ 'ਚ। ਤਾਂ ਜਿਨ੍ਹਾਂ ਨੇ ਇਹਨਾਂ ਤੋਂ ਉਧਾਰ ਲਿਆ ਹੋਇਆ, ਪਹਿਲਾ ਫਰਜ਼ ਉਹਨਾਂ ਦਾ ਕਿ ਇੱਥੇ ਪਹੁੰਚਣ, ਇਹਨਾਂ ਤੋਂ ਜਿਹੜਾ ਸਮਾਨ ਉਧਾਰ ਲਿਆ ਉਹਦੇ ਪੈਸੇ ਅਦਾ ਕਰ ਦਿਓ, ਥੋੜ੍ਹੇ ਬਹੁਤੇ ਇਹਨਾਂ ਨੂੰ ਪੇ ਕਰੋ, ਸਾਰੇ ਕਰ ਸਕਦੇ ਸਾਰੇ ਕਰ ਦਿਓ, ਤਾਂ ਜੋ ਥੋੜ੍ਹਾ ਬਹੁਤਾ ਸਹਿਯੋਗ ਹੋ ਸਕੇ। ਔਰ ਜਿਹੜੇ ਵੀਰ ਭੈਣ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਕਰਿਆਮ ਵਿਖੇ ਮੌਜੂਦ ਹਾਂ, ਬੱਸ ਅੱਡੇ ਦੇ ਬਿਲਕੁਲ ਨਜ਼ਦੀਕ ਹਾਂ। ਔਰ ਤੁਸੀਂ ਮੇਰੇ ਪਿੱਛੇ ਤਿੰਨ ਦੁਕਾਨਾਂ ਦੀ ਇੱਕ ਮਾਰਕੀਟ ਦੇਖ ਪਾ ਰਹੇ ਹੋ। ਵਿਕਾਸ ਕਲੋਥ ਸਟੋਰ ਇਧਰਲੇ ਪਾਸੇ, ਇਹਨਾਂ ਦਾ ਇਲੈਕਟ੍ਰੋਨਿਕਸ ਦਾ ਸਮਾਨ ਹੁੰਦਾ ਸੀਗਾ, ਏਸੀ ਦਾ ਸਮਾਨ ਸੀਗਾ, ਰੈਫਰੀਜਰੇਟਰ ਸੀਗੇ। ਗਬਲੇ ਪਾਸੇ ਦੱਸਿਆ ਜਾ ਰਿਹਾ ਕਿ ਮਨਿਆਰੀ ਦਾ ਸਮਾਨ ਸੀਗਾ, ਪਿੱਛੇ ਗਡਾਊਨ ਵੀ ਸੀਗੇ ਦੋ ਭਰੇ ਹੋਏ। ਵੀ ਨੁਕਸਾਨ ਹੋਇਆ ਅੰਦਰ, ਸਮਾਨ ਜਿਹੜਾ ਸੀ ਉਹ ਸਾਰਾ ਸੜ ਕੇ ਸੁਆਹ ਹੋ ਗਿਆ ਔਰ ਕਈ ਘੰਟੇ ਤੱਕ ਅੱਗ ਜਿਹੜੀ ਮੱਚਦੀ ਰਹੀ। ਜਿਹੜੀ ਸਭ ਤੋਂ ਪਰੇਸ਼ਾਨੀ ਵਾਲੀ ਗੱਲ ਇਹ ਆ ਕਿ ਜਿਹੜੇ ਦੁਕਾਨ ਦੇ ਓਨਰ ਆ, ਉਹਨਾਂ ਨੂੰ ਗਿਆਰਾਂ ਵਜੇ ਦੇ ਆਸ-ਪਾਸ ਰਾਤੀ ਬੀਤੀ ਰਾਤ ਪਤਾ ਲੱਗ ਜਾਂਦਾ ਕਿ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ। ਸ਼ਾਰਟ ਸਰਕਟ ਹੋਇਆ, ਕਿਸ ਦੀ ਸ਼ਰਾਰਤ ਹੈ, ਕੀ ਹੈ, ਹਾਲੇ ਤੱਕ ਗੱਲ ਜਿਹੜੀ ਸਪਸ਼ਟ ਨਹੀਂ ਹੋ ਸਕੀ, ਲੇਕਿਨ ਬਹੁਤੇ ਲੋਕ ਇਹੀ ਸਮਝਦੇ ਆ ਕਿ ਸ਼ਾਇਦ ਸ਼ਾਰਟ ਸ਼ਾਰਟ ਸਰਕਟ ਜਿਹੜਾ ਹੋਇਆ। ਔਰ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਆਸ-ਪਾਸ ਦੁਕਾਨਦਾਰ ਨੂੰ ਪਤਾ ਲੱਗਦਾ, ਉਹ ਇੱਥੇ ਆਉਂਦੇ ਆ ਔਰ ਦੱਸਿਆ ਜਾ ਰਿਹਾ, ਜਿਹੜੀ ਗੱਲ ਪਹੁੰਚ ਕੇ ਇੱਥੇ ਸਾਨੂੰ ਪਤਾ ਲੱਗੀ ਹੈ ਕਿ ਕਾਫੀ ਸਮੇਂ ਬਾਅਦ fire ਬ੍ਰਿਗੇਡ ਦੀ ਗੱਡੀ ਆਉਂਦੀ ਹੈ, ਫਿਰ ਉਹ ਗੱਡੀ ਖਤਮ ਹੋ ਜਾਂਦੀ ਹੈ, ਫਿਰ ਭਰਨ ਲਈ ਚਲੇ ਜਾਂਦੀ ਹੈ, ਤਾਂ ਮੁਸ਼ੱਕਤ ਬਹੁਤ ਕਰਨੀ ਪਈ ਔਰ ਕਈ ਘੰਟਿਆਂ ਤੱਕ ਅੱਗ ਮੱਚਦੀ ਰਹੀ। ਦੁਕਾਨ ਦੇ ਜਿਹੜੇ ਓਨਰ ਆ ਆਪਣੀ ਕੱਲੀ ਕੱਲੀ ਚੀਜ਼ ਨੂੰ, ਲੱਖਾਂ ਦੀ ਚੀਜ਼ ਨੂੰ ਸੜ ਕੇ ਸਵਾਹ ਹੁੰਦੀ ਦੇਖਦੇ ਰਹੇ। ਤਾਂ ਇਹ ਬਹੁਤ ਮਨ ਨੂੰ ਜਿਹੜੀ ਹੈ ਉਦਾਸ ਕਰਨ ਵਾਲੀ ਗੱਲ ਹੈ, ਬਹੁਤ ਮਾਯੂਸੀ ਵਾਲੀ ਗੱਲ ਹੈ, ਤਕਲੀਫ ਦੇਣ ਵਾਲੀ ਗੱਲ ਹੈ ਕਿ ਬੰਦਾ ਬੜੀ ਮੁਸ਼ਕਿਲ ਨਾਲ ਪੈਰਾਂ ਤੇ ਆਉਂਦਾ ਔਰ ਜੋ ਉਹ ਉਹ ਵਿਕਾਸ ਜੀ ਨੇ ਜਿਹਨਾਂ ਦੇ ਸਿਰ ਤੇ ਪੱਟੀ ਬੰਨੀ ਹੋਈ ਹੈ, ਦੱਸਿਆ ਜਾ ਰਿਹਾ ਕਿ ਬਹੁਤ ਲੰਮਾ ਸੰਘਰਸ਼ ਕੀਤਾ ਜ਼ਿੰਦਗੀ ਵਿੱਚ ਉਹਨਾਂ ਨੇ ਇਸ ਮੁਕਾਮ ਤੱਕ ਪਹੁੰਚਣ ਲਈ। ਪਹਿਲਾਂ ਇੱਕ ਦੁਕਾਨ ਸੀ, ਫਿਰ ਦੋ, ਫਿਰ ਤਿੰਨ ਦੁਕਾਨਾਂ ਕੀਤੀਆਂ। ਔਰ ਸਭ ਤੋਂ ਜਿਹੜੀ ਗੱਲ ਹੋਰ ਬੰਦੇ ਨੂੰ ਉਦਾਸ ਕਰਦੀ ਹੋਈ ਹੈ ਕਿ ਪਰਸੋਂ ਹੀ ਦੱਸਿਆ ਜਾ ਰਿਹਾ ਇੱਧਰਲੇ ਪਾਸੇ ਜਿੱਥੇ ਲਿਊਮੀਨਸ ਲਿਖਿਆ ਹੋਇਆ, ਇਹਨਾਂ ਨੇ ਨਵਾਂ ਮਾਲ ਪਵਾਇਆ ਸੀ, ਏਸੀ ਆਏ ਸਨ। ਤੁਹਾਨੂੰ ਪਤਾ ਕਿ ਗਰਮੀਆਂ ਦਾ ਸੀਜ਼ਨ ਪੀਕ ਤੇ ਆ ਔਰ ਇਹ ਇੱਕ ਤਰ੍ਹਾਂ ਦਾ ਕਰਿਆਮ ਕਸਬਾ ਹੀ ਬਣ ਚੁੱਕਿਆ। ਤਾਂ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਨੂੰ ਲੱਗਦੇ ਆ, ਇੱਥੇ ਪਿੰਡ ਨੇੜੇ ਲੱਗਦੇ ਆ, ਉਹ ਇੱਥੋਂ ਸਮਾਨ ਲੈ ਕੇ ਜਾਂਦੇ ਸੀਗੇ। ਤਾਂ ਵਿਕਾਸ ਉਹਨਾਂ ਦਾ ਅੱਧੇ ਕਰੋੜ ਤੋਂ ਵੀ ਵੱਧ ਦਾ ਜਿਹੜਾ ਨੁਕਸਾਨ ਹੋ ਗਿਆ, ਜਿਹਦੇ ਕਰਕੇ ਉਹ ਚਿੰਤਿਤ ਨੇ, ਫਿਰ ਵੀ ਹੌਸਲੇ ਨਾਲ ਖੜੇ ਆ। ਔਰ ਅਸੀਂ ਉਮੀਦ ਕਰਦੇ ਹਾਂ ਇਸ ਔਖੀ ਘੜੀ 'ਚ ਉਹਨਾਂ ਨੂੰ ਕੋਈ ਚੰਗਾ ਬੰਦਾ ਮਿਲੇ ਜੋ ਉਹਨਾਂ ਦੀ ਸਹਾਇਤਾ ਕਰ ਸਕੇ, ਕੁਝ ਇੰਸ਼ੋਰੈਂਸ ਦੇ ਰਿਲੇਟਡ ਪ੍ਰਸ਼ਾਸਨ ਦੀ ਕੋਈ ਸਹਾਇਤਾ ਕਰ ਸਕੇ, ਕਿਉਂਕਿ ਆ ਬਰਬਾਦੀ ਬਹੁਤ ਜ਼ਿਆਦਾ, ਇਕੱਲੀ ਖਬਰ ਨਾਲ ਕੁਝ ਨਹੀਂ ਹੋਣਾ, ਨਾਲ ਖੜਨਾ ਪੈਣਾ ਵੀਰ ਦੇ, ਪਰ ਫਿਰ ਵੀ ਉਹ ਹੌਸਲੇ ਨਾਲ ਖੜੇ ਆ। ਸਰਪੰਚ ਸਾਹਿਬ ਆ ਜਾਓ। ਇਧਰਲੇ ਪਾਸੇ ਇਲੈਕਟ੍ਰੋਨਿਕਸ ਦੀ ਇਹ ਸਾਰੀਆਂ ਆਈਟਮਾਂ ਸੀਗੀਆਂ, ਇਲੈਕਟ੍ਰੋਨਿਕਸ ਦੇ ਅਪਲਾਈਐਂਸਸ ਸੀਗੇ ਜਿਹੜੇ ਸੜ ਕੇ ਸੁਆਹ ਗਏ, ਸਿਰਫ ਐਂਗਲ ਰਹਿ ਗਏ ਆ, ਲੇਕਿਨ ਇੱਕ ਵੀ ਪ੍ਰੋਡਕਟ ਜਿਹੜਾ ਨਹੀਂ ਬਚਿਆ। ਆ ਤੁਸੀਂ ਜੁੱਤੀਆਂ ਦੇਖੋ ਕਿ ਕੱਲੀ ਕੱਲੀ ਚੀਜ਼ ਜਿਹੜੀ ਹੈ ਬਹੁਤ ਮਹਿੰਗੀ ਹੈ, ਪਰ ਜਦੋਂ ਇਹਦਾ ਸਵਾਹ ਹੋ ਜਾਂਦੀ ਆ ਇਨਸਾਨ ਦੇ ਦਿਲ ਤੇ ਕੀ ਬੀਤਦੀ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਬਚਾਇਆ ਜਾ ਸਕਦਾ ਸੀ ਜੇ fire ਬ੍ਰਿਗੇਡ ਦੀ ਟੀਮ ਕੋ ਆਪਣਾ ਪੂਰਾ ਸਮਾਨ ਪੂਰਾ ਹੁੰਦਾ, ਪ੍ਰੋਪਰ ਹੁੰਦਾ। ਦੱਸਿਆ ਜਾ ਰਿਹਾ ਕਿ ਪਹਿਲਾਂ ਇੱਕ ਗੱਡੀ ਆਉਂਦੀ ਹੈ, ਖਾਲੀ ਹੋ ਜਾਂਦੀ, ਫਿਰ ਭਰਨ ਲਈ ਜਾਂਦੀ ਹੈ। ਅਸੀਂ ਟੈਕਸ ਦੇ ਨਾਮ ਤੇ ਬਹੁਤ ਚੀਜ਼, ਬਹੁਤ ਸਾਰਾ ਕੁਝ ਦੁਕਾਨਦਾਰਾਂ ਤੋਂ ਬਟੋਰ ਲੈਂਦਾ ਪ੍ਰਸ਼ਾਸਨ, ਲੇਕਿਨ ਸੁਵਿਧਾ ਦੇ ਨਾਮ ਤੇ ਕੁਝ ਵੀ ਨਹੀਂ। ਉਹ ਵੀ ਜੇ ਦਿਖਾ ਦਿਓ ਏਸੀ, ਇਹ ਹਲੇ ਦੱਸਿਆ ਜਾ ਰਿਹਾ ਕਿ ਪਰਸੋਂ ਹੀ ਨਵੇਂ ਏਸੀ ਆਏ ਸੀਗੇ। ਤੇ ਬਹੁਤ ਜਿਹੜੀ ਮੁਸ਼ਕਿਲ ਪ੍ਰੀਖਿਆ ਵਿਕਾਸ ਹੋਣਾ ਦੀ, ਪੂਰੇ ਪਰਿਵਾਰ ਦੀ, ਦੱਸਿਆ ਜਾ ਰਿਹਾ ਕਿ ਬੜੀ ਮੁਸ਼ਕਿਲ ਨਾਲ ਵਿਕਾਸ ਹੋਣੀ ਪੈਰਾਂ ਤੇ ਆਏ ਸੀ, ਬਚਪਨ ਤੋਂ ਸੰਘਰਸ਼ ਕਰਦੇ ਆਏ ਆ ਤਾਂ ਜੋ ਇੱਕ ਪਰਿਵਾਰ ਨੂੰ ਬਿਹਤਰ ਜੀਵਨ ਦੇ ਦਿੱਤਾ ਜਾ ਸਕੇ। ਲੇਕਿਨ ਹਾਲ ਦੀ ਘੜੀ ਇੱਧਰ ਪੱਖਾ ਪੁੱਖਾ ਦਿਖਾ ਦਿਓ, ਕਿੰਨੀ ਡਾਇ ਡੈਵਸਟੇਟਿੰਗ ਅੱਗ ਸੀਗੀ, ਬਹੁਤ ਵਿਨਾਸ਼ ਕਰਨ ਵਾਲੀ ਅੱਗ ਸੀ ਕਿ ਪੱਖਿਆਂ ਦੇ ਵੀ ਦੇਖੋ ਤੁਸੀਂ ਕਿਵੇਂ ਪੁਰਜੇ ਪੁਰਜੇ ਹੋ ਗਏ ਆ, ਸੜ ਕੇ ਸਵਾਹ ਹੋ ਗਏ ਆ ਔਰ ਇਹ ਬਿਜ਼ਨਸ ਬਰਨ ਹੋ ਗਿਆ। ਇਹਨਾਂ ਦਾ ਕਿੱਤਾ ਸੀਗਾ, ਕਿੱਤਾ ਖਤਮ ਹੋ ਗਿਆ। ਹਾਰਟ ਬ੍ਰੇਕਿੰਗ ਹੈ, ਦਿਲ ਤੋੜਨ ਵਾਲੀ ਗੱਲ ਹੈ, ਪਰ ਹੌਸਲੇ ਨਾਲ ਵਿਕਾਸ ਜੀ ਇੱਥੇ ਖੜੇ ਨੇ, ਸਾਰੇ ਨਾਲ ਆ ਅਸੀਂ ਇਹਨਾਂ ਦੇ। ਲੇਕਿਨ ਮੈਂ ਫਿਰ ਤੋਂ ਹੀ ਗੱਲ ਕਹਿਣੀ ਚਾਹੂੰਗਾ, ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਇਹਨਾਂ ਦੀ ਮਦਦ ਦੇ ਲਈ। ਵਿਕਾਸ ਜੀ, ਇੱਕ ਵਾਰੀ ਸਿਚੁਏਸ਼ਨ ਸਮਝਾ ਦਿਓ, ਰਾਤੀ ਪਤਾ ਕਿੱਦਾਂ ਲੱਗਿਆ ਤੁਹਾਨੂੰ?
ਕਿਸੇ ਲੰਘਦੇ ਨੇ, ਰਾਹਗੀਰ ਨੇ ਦੱਸਿਆ ਕਿ ਆਪਣੇ ਤੁਹਾਡੇ ਧੂੰਆਂ ਨਿਕਲਦਾ ਪਿਆ ਆ।
ਹੂੰ
ਅਸੀਂ ਫਟਾਫਟ ਆਏ, ਉਤਰ ਕੇ ਲੋਕ ਖੋਲ੍ਹਿਆ ਇੱਕ ਅਤੇ ਦੂਜਾ ਲੋਕ ਖੁੱਲ੍ਹਿਆ ਨਹੀਂ।
ਹੂੰ
ਉਸ ਤੋਂ ਬਾਅਦ ਜੀ ਮਤਲਬ fire ਬ੍ਰਿਗੇਡ ਵਾਲੇ ਨੂੰ ਫੋਨ ਕੀਤਾ, fire ਬ੍ਰਿਗੇਡ ਵਾਲੇ ਆ ਗਏ, ਅੱਧੇ ਘੰਟੇ ਦੇ ਵਿੱਚ ਆ ਗਏ।
ਕਿੰਨੀ ਦੇਰ ਚ ਆਏ? ਹੂੰ
ਅਤੇ ਉਸ ਤੋਂ ਬਾਅਦ ਉਹ ਸਾਰੀ ਰਾਤ ਮਤਲਬ fire ਬ੍ਰਿਗੇਡ ਵਾਲੇ ਲੱਗੇ ਰਹੇ ਬੁਝਾਉਣ, ਪਰ ਉਹ ਅੱਗ ਨਹੀਂ ਬੁਝੀ।
ਨਾਲੇ ਕਹਿੰਦੇ ਅੱਗੇ ਇੱਕ ਗੱਡੀ ਖਾਲੀ ਹੋ ਗਈ, ਫਿਰ ਦੂਜੀ ਗੱਡੀ ਆਈ, ਟਾਈਮ ਲੱਗ ਗਿਆ।
ਦੋ ਗੱਡੀਆਂ ਆਈਆਂ ਜੀ, ਉਸ ਤੋਂ ਬਾਅਦ ਤੀਜੀ ਵਾਰ ਕਹਿੰਦੇ ਹੁਣ ਭਰਨ ਚੱਲੇ ਹਾਂ, ਫਿਰ ਸਾਰੀਆਂ ਗੱਡੀਆਂ ਲੈ ਕੇ ਚਲੇ ਗਏ। ਉਨੇ ਟਾਈਮ ਨਾਲ ਪਿੱਛੇ ਸਾਰੇ ਸਟੋਰ 'ਚ ਪਹੁੰਚ ਗਈ ਜੀ ਅੱਗ।
ਹੂੰ ਅੱਗ
ਜੇ ਜੇ ਸ਼ਾਇਦ ਪਿੱਛੇ ਬਚਾਅ ਹੀ ਹੋ ਜਾਂਦਾ ਜੀ, ਜੇ ਮਤਲਬ ਉਸ ਟਾਈਮ ਦੇ ਵਿੱਚ ਮਤਲਬ ਉਹ ਨਾਲ ਦੀ ਨਾਲ ਗੱਡੀ ਹੁੰਦੀ ਤਾਂ ਪਿੱਛੇ ਇੱਕ ਸਟੋਰ ਸਾਡਾ ਸ਼ਾਇਦ ਬਚ ਜਾਂਦਾ ਜੀ।
ਹੁਣ ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਇਹ ਜੀ ਮਤਲਬ ਸੱਠ ਪੈਂਹਠ ਲੱਖ ਰੁਪਇਆ, ਪੰਜਾਹ ਸੱਠ ਪੈਂਹਠ,
ਕਰੋੜ ਦੇ ਲਾਗੇ ਛਾਗੇ,
ਸੱਠ ਪੈਂਹਠ ਲੱਖ ਦਾ ਨੁਕਸਾਨ ਤਾਂ ਇਹਦਾ ਹੈ।
ਹਾਂਜੀ ਲਗਭਗ ਹੋ ਗਿਆ।
ਅੱਧੇ ਕਰੋੜ ਤੋਂ ਜ਼ਿਆਦਾ।
ਹਾਂਜੀ
ਪਰਸੋਂ ਹੀ ਏਸੀ ਨਵੇਂ ਆਏ ਸੀਗੇ,
ਹਾਂਜੀ ਹਾਂਜੀ ਸਟੋਕ ਨਵਾਂ ਆਉਂਦਾ ਹੀ ਰਹਿੰਦਾ ਜੀ। ਹਾਂਜੀ, ਕੱਲ੍ਹ ਵੀ ਪੀਸ ਆਇਆ ਸੀਗਾ ਜੀ।
ਹੁਣ ਕੋਈ ਚੀਜ਼ ਵੀ ਨਹੀਂ ਬਚੀ ਸਟੋਰ ਦੇ ਅੰਦਰ।
ਸਟੋਰ ਦੇ ਅੰਦਰ ਸਾਰਾ ਕੁਝ ਪਿੱਛੇ ਸਟੋਰ ਕੱਪੜਾ ਕੱਪੜੇ ਦਾ ਵੀ ਸੀਗਾ ਜੀ, ਇਲੈਕਟ੍ਰੋਨਿਕ ਸਾਰਾ ਜਲ ਕੇ ਸੁਆਹ ਹੋ ਗਿਆ ਜੀ।
ਮੈਂ ਦੇਖ ਪਾ ਰਿਹਾ ਜੀ ਉਹ ਸੂਈ ਦੇ ਧਾਗੇ ਜਿਹੜੇ ਉਹ ਤੋਂ ਲੈ ਕੇ ਏਸੀ ਤੱਕ, ਮਤਲਬ ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਵੀ ਇੱਥੇ ਅਵੇਲੇਬਲ ਸੀ।
ਹਾਂਜੀ ਹਾਂਜੀ।
ਬੜੀ ਮਿਹਨਤ ਨਾਲ ਬੰਦਾ ਆਪਣਾ ਸਟੋਰ ਤਿਆਰ ਕਰਦਾ, ਆਪਣੀ ਦੁਕਾਨ ਤਿਆਰ ਕਰਦਾ।
ਸਾਰੀ ਉਮਰ ਵੀਹ ਸਾਲ ਸੰਘਰਸ਼ ਕਰਕੇ ਜ਼ੀਰੋ ਤੋਂ ਮਤਲਬ ਸਭ ਕੁਝ ਬਣਾਇਆ, ਬਿਲਕੁਲ ਜ਼ੀਰੋ ਤੋਂ ਚੱਲੇ ਸੀਗੇ ਅਤੇ ਦਿਨ
ਇਹਦਾ ਸੰਘਰਸ਼ ਵੀ ਬਹੁਤ ਤਕੜਾ ਆ।
ਪ੍ਰੀਖਿਆ ਫਿਰ ਸ਼ੁਰੂ ਹੋ ਗਈ ਹੁਣ।
ਦਿਨ ਰਾਤ ਮਿਹਨਤ ਕੀਤੀ ਜੀ।
ਹੂੰ
ਅਤੇ ਬਾਕੀ ਜੋ ਪਰਮਾਤਮਾ ਦੇ ਦਾ ਜੇ ਜਿੱਦਾਂ ਪਰਮਾਤਮਾ ਨੇ ਕਰਨਾ ਸੀ ਕਰਤਾ। ਬਸ ਮੈਨੂੰ ਤਾਂ ਇਹ ਆ ਵੀ ਜਿਹੜਾ ਨੁਕਸਾਨ ਤਾਂ ਹੋ ਗਿਆ, ਪਰ ਜੀਅ ਜਾਨ ਦਾ ਨੁਕਸਾਨ ਨਹੀਂ ਹੋਇਆ। ਦੇਖੋ ਜੀ, ਬੱਚੇ ਪਰਿਵਾਰ ਉਹ ਸਭ ਬਚ ਗਏ। ਨਾਲ ਹੀ ਸਾਡਾ ਘਰ ਆ ਕਿਤੇ ਉੱਥੇ ਵੀ।
ਤੁਹਾਡੇ ਸੱਟ ਕਿੱਦਾਂ ਲੱਗੀ ਫਿਰ?
ਇਹ ਮੇਰੇ ਸੱਟ ਤਾਂ ਜੀ ਮਾੜਾ ਜਿਹਾ ਆਪਣੇ ਸਮਾਨ ਚੱਕਦੇ ਕਰਦੇ ਜੀ ਸੱਟ ਲੱਗ ਗਈ।
ਅੱਛਾ,
ਹਾਂਜੀ
ਤੇ ਘਰ ਤੁਹਾਡਾ ਪਿੱਛੇ ਹੀ ਆ?
ਹਾਂਜੀ, ਘਰ ਇੱਧਰ ਨਾਲ ਹੀ ਹੈ ਜੀ।
ਦੱਸਦੇ ਕਹਿੰਦੇ ਤੁਸੀਂ ਤੁਹਾਡੀ ਵਾਈਫ ਦੋਨੋਂ ਬਹੁਤ ਮਿਹਨਤ ਕਰਦੇ ਆ।
ਹਾਂਜੀ ਹਾਂ।
ਬੱਚੇ ਕਿੰਨੇ ਤੁਹਾਡੇ?
ਅਤੇ ਤਿੰਨ ਕਾਕੇ।
ਘਰੇ ਹੀ ਨੇ ਸਾਰੇ?
ਹਾਂਜੀ ਹਾਂ।
ਇੰਸ਼ੋਰੈਂਸ ਸੀ ਭਾਜੀ?
ਨਹੀਂ ਜੀ।
ਇੰਸ਼ੋਰੈਂਸ ਨਹੀਂ ਸੀ। ਤਾਂ ਬੜੀ ਮਾਯੂਸੀ ਭਰਪੂਰ ਗੱਲ ਹੈ ਕਿ ਦੇਖੋ ਕਿਸੇ ਦਾ ਦਸ ਰੁਪਏ ਵੀ ਮਿਸ ਹੋ ਜਾਣ ਤਾਂ ਬੰਦਾ ਬਹੁਤ ਬੇਚੈਨ ਹੋ ਜਾਂਦਾ। ਸਾਰੀ ਜ਼ਿੰਦਗੀ ਦੀ ਮਿਹਨਤ ਦੱਸ ਰਹੇ ਆ, ਫਿਰ ਵੀ ਹੌਸਲੇ ਨਾਲ ਖੜੇ ਆ ਔਰ ਉਮੀਦ ਹੈ ਸਾਨੂੰ ਕਿ ਕੋਈ ਨਾ ਕੋਈ ਸਾਨੂੰ ਅਜਿਹਾ ਚੰਗਾ ਬੰਦਾ ਜ਼ਰੂਰ ਟੱਕਰੇਗਾ ਜਿਹੜਾ ਇਹਨਾਂ ਨੂੰ ਦੱਸੇਗਾ ਕਿ ਆਪਾਂ ਕਿਸ ਤਰੀਕੇ ਨਾਲ ਦੀ ਮਦਦ ਕਰ ਸਕਦੇ ਹਾਂ। ਸਰਪੰਚ ਸਾਹਿਬ, ਤੁਸੀਂ ਰੈਗੂਲਰ ਇੱਥੇ ਆਉਂਦੇ ਹੋ,
ਰੈਗੂਲਰ ਆਣੇ ਤਾਂ ਜੀ ਮੁੰਡਾ ਇੰਨਾ ਮਿਹਨਤੀ ਆ ਨਾ, ਇਹਨੇ ਬਹੁਤ ਪਹਿਲਾਂ ਘਟਾਰੋਂ ਕੰਮ ਕੀਤਾ, ਫਿਰ ਇਹਨੇ ਕਿਰਾਏ 'ਤੇ ਦੁਕਾਨ ਲਈ ਉਹ ਸਾਹਮਣੇ, ਉੱਤੋਂ ਐਵੇਂ ਹੁਣ ਹੁਣ ਕਰਦੇ ਨੇ ਵੀਹ ਸਾਲਾਂ ਤੱਕ ਆਹ ਮਿਹਨਤ ਨਾਲ ਇੱਥੇ ਤੀਵੀਂ ਆਦਮੀ ਦੋਵੇਂ ਪਹੁੰਚੇ, ਇਹ ਆਪਣੀਆਂ ਇਹਨਾਂ ਦੀਆਂ।
ਅੱਛਾ, ਇਹ ਹੁਣ ਆਪਣੀ ਹੈ ਜੀ,
ਹੁਣ ਨਹੀਂ ਤਾਂ ਵਿਚਾਰੇ ਨੇ ਜਿੰਨਾ ਇੱਥੇ ਅਸੀਂ ਏਰੀਏ ਦੇ ਵਿੱਚ ਨਾ ਸਾਡੇ ਜਿੰਨੇ ਮੋਟਰਾਂ ਦੇ ਭਈਏ ਆਉਂਦੇ ਆ, ਜਿੰਨੇ ਪਿੰਡਾਂ 'ਚ ਸਾਡੇ ਜਿਹੜੇ ਮੀਡੀਅਮ ਬੰਦੇ ਆ ਜਾਂ ਥੋੜ੍ਹੇ ਘੱਟ ਗਰੀਬੀ ਵਾਲੇ, ਸਾਰੇ ਇਹਦੇ ਕੋਲੇ ਆਉਂਦੇ ਆ, ਕਿਉਂਕਿ ਇਹਦਾ ਜਿਹੜਾ ਰੇਟ ਹੁੰਦਾ ਸ਼ਹਿਰ ਨਾਲੋਂ ਬਹੁਤ ਡਿਫਰੈਂਟ ਵਾ।
ਸਸਤਾ।
ਹਰ ਹਾਂ ਹਰ ਚੀਜ਼ ਇਹਦੇ ਮਿਲਦੀ ਆ, ਹਰ ਮੋਬਾਇਲ ਤੋਂ ਲੈ ਕੇ ਕਾਪੀ ਤੱਕ, ਕਿਤਾਬਾਂ, ਮਨਿਆਰੀ। ਆਹ ਹੁਣ ਆਹ ਤਾਂ ਨਵਾਂ ਕੰਮ ਵਿਚਾਰੇ ਨੇ ਦੋ ਸਾਲ ਤੋਂ ਪਿਛਲੇ ਸਾਲ ਹੀ ਖੋਲ੍ਹਿਆ ਹਜੇ। ਇਹਦਾ ਇੰਨਾ ਨੁਕਸਾਨ ਜਿੰਨਾ ਇੰਨਾ ਵੀ ਜ਼ਿਆਦਾ ਨੁਕਸਾਨ ਇਹ ਆ। ਆਹ ਦੇਖੋ ਹੁਣ ਪੇਟੀਆਂ ਦੇ ਬੰਦੇ ਪਏ ਆ, ਇਹ ਕੰਪਨੀ ਨੂੰ ਤਾਂ ਪੈਸੇ ਚੱਲ ਗਏ, ਜਿੱਥੋਂ ਮਾਲ ਆ ਗਿਆ ਉਹਨੂੰ ਤਾਂ ਪੈਸੇ ਪੇ ਕਰਨੇ ਹੀ ਪੈਣੇ ਆ, ਚਾਹੇ ਆਧਾਰ ਆ ਗਿਆ ਚਾਹੇ। ਔਰ ਜਿਹੜੀ ਪ੍ਰਸ਼ਾਸਨ ਦੀ ਢਿੱਲ ਵਾ ਨਾ, ਜਿੱਦਾਂ ਹੁਣ ਰਾਤ ਮੈਂ ਵੀ ਇੱਥੇ ਆਇਆ ਸੀਗਾ ਉੱਠ ਕੇ, ਇਹਨਾਂ ਦੀ ਇੱਕ ਦੋ ਗੱਡੀਆਂ ਪਹਿਲਾਂ ਮੁੱਕ ਗਈਆਂ। ਸਾਡਾ ਕਿੱਡਾ ਬੜਾ ਜ਼ਿਲ੍ਹਾ ਆ, ਇੱਕ ਗੱਡੀ ਭਰਨ ਗਈ, ਉਹ ਅੱਧੇ ਪੌਣੇ ਘੰਟੇ ਬਾਅਦ ਆਈ ਡੇਢ ਵਜੇ ਮੁੜ ਕੇ, ਨਹੀਂ ਤਾਂ ਇਹਦਾ ਪਿਛਲਾ ਸਟੋਰ ਵੱਜ ਜਾਣਾ ਸੀ।
ਹੂੰ
ਆਹ ਦੋ ਹੀ ਖੋਲ੍ਹੇ ਸੀਗੇ।
ਕੋਈ ਕਾਰਨ ਪਤਾ ਲੱਗਿਆ ਕਿ
ਕਾਰਨ ਤਾਂ ਹੁਣ ਹਜੇ ਕੈਮਰੇ 'ਚ ਦੇਖੋਗੇ, ਮੈਨੂੰ ਲੱਗਦਾ ਨਹੀਂ ਹਜੇ ਪਤਾ ਲੱਗਣਾ।
ਕੈਮਰਾ ਵੀ ਜੀ ਮਤਲਬ ਸੜ ਕੇ ਸੁਆਹ ਹੋ ਗਿਆ, ਡੀ ਵੀ ਆਰ ਮਤਲਬ ਸੜ ਕੇ ਸੁਆਹ ਹੋ ਗਿਆ ਅਤੇ ਬਾਕੀ ਇੱਕ ਡੀ ਵੀ ਆਰ ਦੀ ਹਾਰਡ ਡਿਸਕ ਹੈਗੀ ਆ, ਉਹ ਤੋਂ ਦੇਖਣ ਦੀ ਕੋਸ਼ਿਸ਼ ਕਰਾਂਗੇ ਵੀ ਜੇ ਕੁਛ।
ਡੀਵੀਆਰ ਬਚੇ,
ਬਾਕੀ ਮੇਰੀ ਤਾਂ ਇਹ ਹੈ ਸਰਪੰਚ ਨਾਤੇ ਵੀ ਸਾਡੇ ਸਾਰੇ ਅਸੀਂ ਵੀ ਦੁਕਾਨਾਂ ਵਾਲੇ ਆ। ਦੇਖੋ ਡੀ ਸੀ ਸਾਹਿਬ ਨੂੰ, ਸਾਡੇ ਪ੍ਰਸ਼ਾਸਨ ਨੂੰ ਬੇਨਤੀ ਆ, ਦੁਕਾਨ ਤੋਂ ਟੈਕਸ ਵੀ ਹਰ ਲੈਂਦੇ ਆ, ਬਿਜਲੀ ਦਾ ਬਿੱਲ ਵੀ ਸਭ ਤੋਂ ਜ਼ਿਆਦਾ ਦੁਕਾਨਦਾਰ ਨੂੰ ਆ।
ਯੂਨਿਟ ਵੱਧ ਹੁੰਦੀ, ਮਹਿੰਗੀ ਆ,
ਹਾਂ, ਯੂਨਿਟ ਬਹੁਤ ਮਹਿੰਗੀ ਇਹ ਦੁਕਾਨ, ਇਹਦਾ ਕਰੋੜਾਂ ਦਾ ਨੁਕਸਾਨ ਹੈ, ਕਦੇ ਵੀਹ ਸਾਲ ਪਿੱਛੇ ਚੱਲ ਗਿਆ ਅੱਜ। ਇਹਦੀ ਪ੍ਰਸ਼ਾਸਨ ਨੂੰ ਹੈਲਪ ਕਰਨੀ ਚਾਹੀਦੀ ਆ ਜਿੱਦਾਂ ਮਰਜ਼ੀ, ਕਿ ਇਹਨੂੰ ਬਹੁਤਾ ਨਹੀਂ, ਚਲੋ ਜੋ ਵੀ ਹੱਕ ਬਣਦਾ ਇਹਨੂੰ ਹੱਕ ਮਿਲਣਾ ਚਾਹੀਦਾ ਜਿੰਨਾ ਚਾਹਣ।
ਜੇ ਚਾਹਣ ਤਾਂ ਮਿਲ ਵੀ ਸਕਦਾ।
ਕਿਉਂ ਨਹੀਂ ਸਰਕਾਰ, ਡੀ ਸੀ ਸਾਹਿਬ ਸਾਡੇ ਜੋ ਮਰਜ਼ੀ ਕਰ ਸਕਦੇ ਆ। ਦੇਖੋ ਇਹ ਵੀ ਸਾਡੇ ਕਿਸਾਨਾਂ ਵਾਂਗਰ ਚਲੋ।
ਔਰ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਕਿ ਦੇਖੋ ਦੁਕਾਨਦਾਰ ਜਿਹੜਾ ਆਪਣੇ ਏਰੀਏ 'ਚ ਕੋਈ ਇੰਡਸਟਰੀ ਤਾਂ ਹੈ ਨਹੀਂ, ਰੋਜ਼ਗਾਰ ਵੀ ਦਿੰਦਾ।
ਹਾਂ ਨਹੀਂ,
ਪਿੱਛੇ ਆਪਾਂ ਦੇਖੀਏ ਬੱਚੀਆਂ ਜਿਹੜੀਆਂ ਇੱਥੇ ਕੰਮ ਕਰਦੀਆਂ,
ਇਹ ਵੀਹ ਬੰਦੇ, ਵੀਹ ਮੁੰਡੇ ਇਹਦੇ ਵੀਹ ਮੁੰਡੇ ਕੁੜੀਆਂ ਕੰਮ ਕਰਦੇ ਆ,
ਉਹ ਰੋਜ਼ਗਾਰ ਵੀ ਦਿੰਦੇ ਆ, ਵੱਧ ਬਿਜਲੀ ਦੀ ਯੂਨਿਟ ਵੀ ਦੇਣੀ ਆ, ਟੈਕਸ ਵੀ ਦੇਣੇ ਆ।
ਸਾਰਾ ਕੁਛ ਦਿੰਦੇ ਆ।
ਜੇ ਇੰਨਾ ਕੁਝ ਕਰਨ ਦੇ ਬਾਵਜੂਦ ਕੋਈ ਸਹੂਲਤ ਨਹੀਂ, ਕੋਈ ਹੈਲਪ ਨਹੀਂ, ਫਿਰ ਫਾਇਦਾ ਕੀ ਹੈ?
ਨਹੀਂ ਦੇਖੋ ਇਸੇ ਕਰਕੇ ਸਾਡੇ ਨੌਜਵਾਨ ਜਿਹੜਾ ਯੂਥ ਬਾਹਰ ਨੂੰ ਭੱਜੀ ਜਾਂਦਾ। ਜਦੋਂ ਦੇਖੋ ਮੈਨੂੰ ਤਾਂ ਲੱਗਦਾ ਨਹੀਂ ਕੋਈ ਆਇਆ,
ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ ਆਇਆ ਸਵੇਰ ਦਾ?
ਕੋਈ ਨਹੀਂ।
ਕੋਈ ਆਇਆ ਭਾਜੀ? ਕੋਈ ਨਹੀਂ ਆਇਆ,
ਕੋਈ ਨਹੀਂ ਆਇਆ। ਨਾਲੇ ਹੁਣ ਤੱਕ ਇਹਨਾਂ ਦਾ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਇਹਦੇ ਕੋਲ ਆਇਆ।
ਕੋਈ ਨਹੀਂ ਆਇਆ।
ਹਜੇ ਮੈਂ ਦੋ ਤਿੰਨ ਬੰਦਿਆਂ ਨੂੰ ਦੱਸਿਆ ਵੀ ਮੁੰਡੇ ਦਾ ਨੁਕਸਾਨ ਬਹੁਤ ਹੋਇਆ, ਕਿ ਕੋਈ ਵੀ ਨਹੀਂ।
ਹੂੰ
ਮੈਂ ਖੁਦ ਵੀ ਪ੍ਰਸ਼ਾਸਨ ਨੂੰ ਲਾਈ ਆ ਗੱਲ ਵੀ ਬਹੁਤ ਬੜਾ ਨੁਕਸਾਨ ਵਾ, ਵੀ ਇੱਕ ਦੁਕਾਨ ਨਹੀਂ, ਤਿੰਨ ਦੁਕਾਨਾਂ ਫਰੰਟ ਦੀਆਂ, ਚੌਥਾ ਇਹਦਾ ਪਿੱਛੇ ਸਟੋਰ ਜਿਹੜਾ ਸੀ,
ਅੱਛਾ, ਜਦੋਂ ਗੋਦਾਮ 'ਚ ਸਮਾਨ ਜ਼ਿਆਦਾ ਹੁੰਦਾ, ਜੇ ਗੱਡੀ ਭਰਨ ਨਾ ਜਾਂਦੀ, ਪਹਿਲੇ ਹੀ ਸਾਰਾ ਸਮਾਨ ਅਵੇਲੇਬਲ, ਪਿੱਛੇ ਬਹੁਤ ਬਚਾ ਜਾਣਾ।
ਫਿਰ ਇਹਦਾ ਬਚਾਅ ਹੋ ਜਾਣਾ ਸੀਗਾ। ਫਿਰ ਇਹਦੀਆਂ ਦੋ ਹੀ ਦੁਕਾਨਾਂ ਅਤੇ ਉਹ ਏ ਸੀ ਵਾਲਾ ਅਤੇ ਸਟੋਰ ਬਚ ਜਾਣਾ ਸੀ ਜੇ ਪਾਣੀ ਪ੍ਰੋਪਰ ਕੰਮ ਕਰ ਜਾਂਦਾ।
ਹੂੰ ਅੱਗ ਸ਼ੁਰੂ ਕਿੱਧਰੋਂ? ਇੱਧਰਲੇ ਪਾਸੇ
ਦੇਖੋ ਅੱਗ ਤਾਂ ਵਿਕਾਸ ਦੱਸੂਗਾ ਵੀ ਕਿੱਧਰੋਂ ਹੋਈ ਹੈ।
ਕਿੱਧਰੋਂ ਸ਼ੁਰੂ?
ਅੱਗ ਜੀ, ਆਹ ਸ਼ਟਰ ਮੈਂ ਪਹਿਲੇ ਇੱਧਰਲਾ ਖੋਲ੍ਹ ਦਿੱਤਾ ਸੀਗਾ ਜੀ ਅਤੇ ਆਹ ਸ਼ਟਰ ਖੁੱਲ੍ਹਿਆ ਨਹੀਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਪਾਣੀ ਗਰਮ ਹੋ ਗਿਆ ਸੀ, ਪਾਣੀ ਪੂਣੀ ਮਾਰਿਆ, ਉਸ ਤੋਂ ਬਾਅਦ ਫਿਰ ਸਰੀਆਂ ਨਾਲ ਚੁੱਕ ਚੁੱਕ ਕੇ ਮਾੜਾ ਜਿਹਾ ਸ਼ਟਰ ਖੋਲ੍ਹਿਆ ਜੀ ਅਤੇ ਉਸ ਤੋਂ ਬਾਅਦ ਵਿੱਚ ਮਤਲਬ ਫਿਰ ਅੱਗ ਕੰਟਰੋਲ ਹੀ ਨਹੀਂ ਹੋ ਪਾਈ।
ਹੂੰ ਗਰਮ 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 ਹੋ ਗਏ। ਪਹਿਲਾਂ ਲੱਗੀ ਕਿੱਧਰਲੇ ਪਾਸੇ, ਸਟਾਰਟ ਕਿੱਧਰੋਂ ਹੋਈ ਜੀ?
ਇਹ ਸਾਨੂੰ ਨਹੀਂ ਪਤਾ ਲੱਗਾ ਜੀ, ਇਸ ਤਰ੍ਹਾਂ ਨਹੀਂ ਪਤਾ ਲੱਗਾ ਕਿ
ਕੁਛ ਹੈ ਆਈਡੀਆ ਤੁਹਾਨੂੰ? ਕਾਲ ਕਿੱਦਾਂ ਸਾਢੇ ਕੁ ਗਿਆਰਾਂ ਵਜੇ ਕਿ ਗਿਆਰਾਂ ਵਜੇ ਆਈ ਕਿਸੇ ਦੀ
ਸਾਢੇ ਗਿਆਰਾਂ ਬਾਰਾਂ ਵਜੇ ਦੇ ਆਸ-ਪਾਸ ਮਤਲਬ।
ਕਾਲ ਆਈ ਆ?
ਹਾਂਜੀ।
ਤੇ fire ਬ੍ਰਿਗੇਡ ਦੀ ਗੱਡੀ ਕਿੰਨੇ ਸਾਢੇ ਬਾਰਾਂ ਵਜੇ ਆ ਗਈ ਕਦੋਂ?
ਹਾਂਜੀ, ਅੱਧੇ ਘੰਟੇ ਤੱਕ ਆਈ ਸੀ।
ਹੁਣ ਇੱਕ ਵੀ ਚੀਜ਼ ਨਹੀਂ ਬਚੀ,
ਸਾਰਾ ਕੁਝ ਖਤਮ ਹੋ ਗਿਆ ਜੀ, ਬਿਲਕੁਲ ਸਭ ਕੁਛ ਸੁਆਹ ਹੋ ਗਿਆ।
ਹਾਂ, ਸਵਾਹ ਹੋ ਗਏ ਸੜਕ ਤੇ ਸਭ ਪਤਾ। ਟਰਾਲੀ ਦੇਖੋ ਭਰੀ, ਪਹਿਲਾਂ ਗੱਡੀ ਭਰੀ
ਕਿੰਨੀਆਂ ਗੱਡੀਆਂ ਭਰ ਕੇ ਛੱਡੇ ਪਏ।
ਆ, ਦੂਈ ਤੀਹ ਗੱਡੀ ਹੈ ਟਰਾਲੀ। ਬਹੁਤ ਸਾਫ ਕਰ ਰਹੇ, ਕੱਖ ਨਹੀਂ ਜੀ।
ਦੇਖੋ, ਇੱਕ ਇੱਕ ਚੀਜ਼ ਕਰਕੇ ਬੰਦਾ ਲੈ ਕੇ ਆਂਦਾ। ਹੁਣ ਜਦੋਂ ਇੱਦਾਂ ਜਾਣੀ ਆ, ਅਸੀਂ ਤਾਂ ਚਲੋ ਗੱਲਾਂ ਕਰਦੇ, ਪਰ ਜਿਹਦਾ ਸਮਾਨ ਆ, ਜਿਹਨਾਂ ਹੋਇਆ
ਹਾਂਜੀ ਹਾਂ, ਹਾਂਜੀ, ਜਿਹਦਾ ਹੋਇਆ ਪਤਾ ਉਹਨੂੰ।
ਜਿਹਦਾ ਦੁਕਾਨ ਉੜ ਗਿਆ, ਜਿਹਦੀ ਅੱਡੀ, ਹਾਂ, ਜਿੰਨਾ ਘਟਨਾ ਹੋਈ ਨਾ, ਦੇਖੋ ਅਸੀਂ ਇਹਨੂੰ ਹਮਦਰਦੀ ਦੇ ਸਕਦੇ ਹਾਂ,
ਵਾਪਰਿਆ, ਜਿੰਨਾ ਘਟਨਾ ਹੋਈ ਆ,
ਹਾਂ, ਬਸ
ਪਰ ਉਹਨੂੰ ਪੁੱਛਿਆ ਜਾਣੀ ਹੈ ਕਿ ਕਿੱਦਾਂ ਵੀਹ ਸਾਲ ਉਹਨੇ ਤੀਵੀਂ ਆਦਮੀ ਨੇ ਕੰਮ ਕੀਤਾ।
ਮਿਹਨਤ ਨੱਠ ਭਜਾਈ,
ਔਰ ਇੱਕ ਨਹੀਂ ਕਿਤੇ ਕਿਸੇ ਨੂੰ ਅੱਜ ਤਾਈਂ ਉਹ ਵੀ ਨਹੀਂ ਕਿਹਾ। ਲੰਗ ਹਾਂ ਲੰਗਰ ਸੇਵਾ ਵੀ ਬਹੁਤ ਕਰਦਾ, ਹਰ ਵੇਲੇ ਸ਼ਿਵ ਜੀ ਨੂੰ ਮੰਨਦਾ, ਮੰਦਰਾਂ ਦੇ ਪ੍ਰੋਗਰਾਮ।
ਪਤਾ ਲੱਗਦਾ, ਪਤਾ ਲੱਗਦਾ, ਬੋਲੀ ਬੋਲ ਬਾਣੀ ਤੋਂ ਪਤਾ ਲੱਗਦਾ।
ਕੈਂਪ ਲਵਾਏ ਐ।
ਚਲੋ ਇਸੇ ਕਰਕੇ ਉਹ ਕਹਿੰਦੇ ਆ ਕਿ ਮੈਂ ਰੱਬ, ਫੇਰ ਵੀ ਕਹਿੰਦੇ ਕਿ ਰੱਬ ਦਾ ਸ਼ੁਕਰ, ਇਹਨੂੰ ਸਬਰ ਕਹਿੰਦੇ ਆ ਕਿ ਜਾਨੀ ਨੁਕਸਾਨ ਕਹਿੰਦੇ ਕੋਈ ਨਹੀਂ ਹੋਇਆ।
ਨਹੀਂ, ਜਾਨੀ ਨੁਕਸਾਨ ਤੋਂ ਬਚਾ ਆ।
ਅੰਦਰ ਬੈਠੇ ਹੁੰਦੇ, ਦੁਕਾਨ ਦੇ ਅੰਦਰ ਬੈਠੇ ਹੁੰਦੇ ਕੁਝ ਹੋ ਜਾਂਦਾ, ਹੌਸਲੇ ਨਾਲ ਹੀ ਆ ਭਾਜੀ। ਵੈਸੇ ਮੈਂ ਦੇਖ ਰਿਹਾ ਤੁਹਾਡੇ 'ਚ ਹੌਸਲਾ ਜਜ਼ਬਾ ਸਾਡੇ ਨਾਲੋਂ ਜ਼ਿਆਦਾ ਦੇਖ ਕੇ।
ਇਹ ਹੌਸਲਾ ਤਾਂ ਬਹੁਤ ਆ ਮੁੰਡੇ ਦਾ, ਕਿਉਂਕਿ ਇਹਨੇ ਪਹਿਲਾਂ ਤੋਂ ਹੀ ਕੰਮ ਮਿਹਨਤ ਬਹੁਤ ਕੀਤੀ ਹੈ।
ਮਿਹਨਤ ਬਹੁਤ ਕੀਤੀ ਜੀ।
ਸਾਰਾ ਏਰੀਆ ਜਾਣਦਾ ਕਿ ਵਿਕਾਸ ਨੂੰ ਸਾਡੇ ਜਿੰਨੇ ਭਈਏ ਮੁਲਕਾਂ ਤੋਂ ਆ ਕੇ ਰਹਿੰਦੇ ਆ ਨਾ, ਸਭ ਇਹਦੇ ਕੋਲੇ ਕੱਪੜਾ, ਮੋਬਾਇਲ, ਪੈਸਾ ਸਭ ਇਹਦੇ ਕੋਲੇ ਪਵਾਉਂਦੇ ਆ, ਸਭ ਇਹਦੇ ਕੋਲੇ ਹੀ ਆ।
ਸਾਡੇ ਦੋ ਚੋਂ ਪਿੰਡਾਂ ਦੇ ਗਾਹਕ ਸਾਰੇ ਇਹਦੇ ਕੋਲੇ ਆਉਂਦੇ, ਪਿਆਰ ਵਾਲਾ ਬੰਦਾ ਹੈ।
ਵਿਕਾਸ ਭਾਜੀ, ਕੋਈ ਲੋਨ ਤਾਂ ਨਹੀਂ ਹੈ ਸਿਰ ਤੇ?
ਹਾਂਜੀ।
ਲੋਨ ਤਾਂ ਨਹੀਂ ਹੈ ਕੋਈ ਸਿਰ ਤੇ
ਲੋਨ ਜੀ ਜਿਹੜਾ ਇਲੈਕਟ੍ਰੋਨਿਕ ਦਾ ਸਮਾਨ ਵਗੈਰਾ ਆਉਂਦਾ, ਉਹਨਾਂ ਦੇ ਪੈਸੇ ਦੇਣੇ ਆ।
ਹੈਗਾ?
ਹਾਂਜੀ ਹਾਂਜੀ।
ਨਵਾਂ ਨਵੀਂ ਦੁਕਾਨ 'ਤੇ ਲੋਨ ਤਾਂ ਹੈਗਾ ਇਹਦਾ,
ਉਹ ਉਹੀ ਗੱਲ ਹੈ ਨਾ ਕਿ ਨੁਕਸਾਨ ਹੋ ਗਿਆ।
ਜਿੱਦਾਂ ਲੋਨ ਕਰਵਾਉਂਦੇ ਸੀ ਲੋਕਲ ਮਤਲਬ ਫਾਈਨੈਂਸਰ ਤੋਂ, ਅਤੇ ਉਹਨਾਂ ਦਾ ਮਤਲਬ ਪੈਸੇ ਸੀਗੇ ਰੱਖੇ, ਉਹਨਾਂ ਦੀਆਂ ਕਿਸ਼ਤਾਂ ਜਿਹੜੀਆਂ ਆਉਂਦੀਆਂ ਸੀ, ਉਹ ਵੀ ਪੈਸੇ ਸਾਰੇ ਅੰਦਰ ਜਲ ਕੇ ਸੁਆਹ।
ਹੂੰ ਕੈਸ਼ ਅੰਦਰ ਸੀ?
ਕੈਸ਼ ਸੀਗਾ।
ਕਿੰਨਾ ਕੁ ਹੋਊਗਾ ਕੈਸ਼ ਅੰਦਰ?
ਕੈਸ਼ ਅੰਦਰ ਚਾਲੀ ਪੰਜਾਹ ਹਜ਼ਾਰ ਸੀਗਾ, ਉਹ ਵੀ ਜਲ ਕੇ ਸੁਆਹ ਹੋ ਗਿਆ ਜੀ।
ਬਚੇ ਕੁਝ ਨਹੀਂ ਹੈਗਾ।
ਮਤਲਬ ਆਪਾਂ ਉਹ ਹੀ ਦੇਖੀਏ ਕਿ ਸਮਾਨ ਦਾ ਨੁਕਸਾਨ, ਦੁਕਾਨਾਂ ਦਾ ਨੁਕਸਾਨ, ਉੱਤੋਂ ਉੱਤੋਂ ਜਿਹੜੀ ਦੇਣਦਾਰੀ ਹੈ ਕੈਸ਼, ਕਿੰਨਾ ਕੁਝ ਨੁਕਸਾਨ ਹੋਇਆ।
ਨੁਕਸਾਨ ਬਹੁਤ ਇਹਦਾ, ਇੱਕ ਨਹੀਂ ਹੋਇਆ ਜਿਹਦਾ ਹੁਣ ਆਹ ਤਾਂ ਨੁਕਸਾਨ ਹੋਇਆ, ਜਿਹੜਾ ਇਹਦਾ ਆਧਾਰ ਵਾ, ਜਿੰਨੀਆਂ ਬਹੀਆਂ 'ਚ ਲਿਖਿਆ ਪਿਆ, ਉਹ ਵੀ ਸੜ ਕੇ ਸੁਆਹ ਹੋ ਗਈਆਂ ਨਾ।
ਓ ਹੋ ਹੋ ਹੋ,
ਕਿੰਨੇ ਕਿੰਨੇ ਬਈਆਂ, ਕਿੰਨੇ ਪਿੰਡਾਂ 'ਚ ਆਧਾਰ ਵਾ, ਬਹੁਤ ਆਧਾਰ ਸਮਾਨ ਗਿਆ ਹੁੰਦਾ।
ਜਿਹੜਾ ਲੈਣਾ ਲੋਕਾਂ ਤੋਂ ਉਧਾਰ, ਫਿਰ ਤਨਖਾਹਾਂ ਦੇਣੀਆਂ ਜਿਹੜੇ ਖੜੇ EMPLOYEE ਸਾਰੇ।
ਤਨਖਾਹਾਂ ਦਾ ਪੰਦਰਾਂ ਵੀਹ ਮੁੰਡਿਆਂ ਦਾ ਕੰਮ ਕਰਦਾ ਇਹ, ਇੱਥੇ ਨੌਕਰੀ ਦਿੰਦਾ ਹਰੇਕ ਨੂੰ।
ਰੋਟੀ ਦਾ ਚੱਲਿਆ ਸਾਰਿਆਂ ਦਾ ਕੰਮ, ਜਿੰਨੇ ਨਿਆਣੇ ਕੰਮ ਕਰਦੇ ਆ।
ਉਹ ਮੈਂ ਦੇਖਿਆ ਬੱਚੀਆਂ ਉਹ ਵੀ ਉਦਾਸ ਖੜੀਆਂ ਸਾਰੀਆਂ,
ਹਾਂਜੀ, ਹੋਰ ਹਾਂਜੀ,
ਉਹ ਵੀ ਉਹ ਵੀ ਰਾਤ ਦੇ ਲੱਗੇ, ਉਹ ਮੁੰਡਾ ਇਹਦੇ ਕੰਮੇ ਕਰਦਾ ਜਿਹੜਾ ਰਾਤ ਦਾ ਲੱਗਿਆ ਉਹ ਸਾਰੇ। ਉਹ ਇੱਕ ਤਾਂ ਹਲਵਾਈ ਦਾ ਮੁੰਡਾ, ਇੱਕ ਇਹਨਾਂ ਦੇ ਦੂਆ ਮੁੰਡਾ, ਸਭ ਇਹਦੇ ਨਾਲ ਹੀ ਲੱਗੇ ਉਹ ਰਾਤ ਦੇ।
ਜਿਹੜੇ ਏਸੀ ਕੂਲਰ ਇਹ ਦੂਏ ਗਏ ਆ, ਕਿਸ਼ਤਾਂ ਤੇ ਗਏ, ਉਹਨਾਂ ਦਾ ਉਹ ਸਾਰਾ ਹੀ ਖਤਮ ਹੋ ਗਿਆ।
ਉਹਨਾਂ ਦਾ ਪਤਾ ਨਹੀਂ,
ਪਤਾ ਹੀ ਨਹੀਂ ਕੀ ਹਿਸਾਬ ਕਿਤਾਬ,
ਹੁਣ ਹਿਸਾਬ ਦਾ ਨਹੀਂ ਪਤਾ ਲੱਗਣਾ ਹੁਣ
ਅਗਲਾ ਆਪਣੀ ਮਰਜ਼ੀ ਨਾਲ ਲਊ, ਕੀ ਲਊ।
ਕਿੱਥੇ ਕੀ ਲਿਖਿਆ, ਕੀ ਨਹੀਂ ਲਿਖਿਆ।
ਸਿਸਟਮ ਇਹਦਾ ਆਧਾਰ ਦਾ ਸਿਸਟਮ ਬਹੁਤ ਜਲ ਗਿਆ ਨਾ।
ਸਾਰਾ ਹੀ ਖਤਮ।
ਬਹੀ ਖਤਮ ਹੁਣ ਇਹਨੂੰ ਇੰਨਾ ਤਾਂ ਦਿਮਾਗ 'ਚ ਨਹੀਂ ਚੇਤੇ ਰਹਿ ਸਕਦਾ।
ਕਿਸੇ ਨੂੰ ਵੀ ਨਹੀਂ ਰਹਿੰਦਾ।
ਨਹੀਂ, ਹੁਣ
ਇਹ ਵੀ ਇਹਨਾਂ ਦੀ ਗੱਲ ਠੀਕ ਹੈ, ਜਿਹੜੇ ਕਿਸ਼ਤਾਂ ਦਿੰਦੇ ਆ
ਹਾਂਜੀ।
ਕਿਸ਼ਤਾਂ ਤੇ ਸਮਾਨ ਬਹੁਤ ਗਿਆ ਆ ਨਾ।
ਉਹ ਵੀ ਸਾਰੀ ਡਿਟੇਲ ਉਹਦੇ ਵਿੱਚ ਹੀ ਆ।
ਅਗਲਾ ਦਵੇ ਚਾਹੇ ਨਾ ਦਵੇ ਜੀ।
ਚਲੋ ਇਹ ਤਾਂ ਆਪਣੀ ਇਮਾਨਦਾਰੀ ਚਾਹੀਦੀ ਆ, ਇਹ ਤਾਂ ਆਪਣੀ ਇਮਾਨਦਾਰੀ ਚਾਹੀਦੀ ਹੈ ਕਿ ਵੀਰ ਬਹੁਤ ਤਕਲੀਫ 'ਚ ਹੈ, ਜਿਨ੍ਹਾਂ ਦੀ ਦੇਣਦਾਰੀ ਜਿਨ੍ਹਾਂ ਨੂੰ ਪਤਾ, ਜਿਹਨੇ ਦੇਣੇ ਹੁੰਦੇ ਉਹਨੂੰ ਤਾਂ ਪਤਾ ਹੁੰਦਾ।
ਹਾਂ, ਇਮਾਨਦਾਰੀ ਹੈ। ਹਾਂ, ਪਤਾ ਹੁੰਦਾ। ਹਾਂਜੀ
ਮਨ ਪਾਪੀ ਹੋ ਜਾਵੇ, ਹਰਾਮੀ ਹੋ ਜਾਵੇ, ਗੱਲ ਵੱਖਰੀ ਹੈ।
ਹਾਂਜੀ ਹਾਂਜੀ ਉਹ ਅਲੱਗ ਅਲੱਗ ਆ ਜੀ।
ਤਾਂ ਉਹ ਜ਼ਰੂਰ ਆ ਕੇ ਇਹਨਾਂ ਦੀ ਇਸ ਸਮੇਂ ਸਭ ਤੋਂ ਪਹਿਲਾਂ ਉਹ ਮਦਦ ਕਰਨ, ਸਭ ਤੋਂ ਪਹਿਲਾਂ ਉਹ ਆਣ ਇੱਥੇ।
ਉਹ ਮਦਦ ਕਰਨ ਆਪਣੇ ਵੀ ਸਾਰੇ। ਦੇਖੋ, ਪ੍ਰਸ਼ਾਸਨ ਵੀ ਮਦਦ ਕਰੇ, ਆਪਾਂ ਵੀ ਇੱਕ ਦੂਜੇ ਪੰਜਾਬੀ ਭਰਾ ਆ, ਸਾਰੇ ਇਹਦੀ ਮਦਦ ਕਰਨੀ ਚਾਹੀਦੀ ਆ। ਦੇਖੋ, ਚਲੋ ਫਿਰ ਵੀ ਹੌਸਲੇ ਵਾਲਾ ਕਰੂਗਾ ਸ਼ੁਰੂ। ਦੇਖੋ, ਦੁਕਾਨ 'ਤੇ ਖਰਚਾ ਤਿੰਨੇ ਤਿਆਰ ਹੋਣ ਨੂੰ ਤਿੰਨ ਲੱਖ ਰੁਪਈਆ ਪਹਿਲਾਂ ਲੱਗਣਾ, ਜੋ ਮਨਿਆਰੀ ਦੀ ਦੁਕਾਨ ਵਾ, ਮੋਬਾਈਲਾਂ ਦੀ ਦੁਕਾਨ ਵਾ,
ਦੇਖੋ ਕੱਲੀ ਕੱਲੀ ਚੀਜ਼, ਤਾਰਾਂ ਤੂਰਾਂ ਦੇਖੋ ਕਿਵੇਂ ਸੜ ਕੇ ਸਵਾਹ ਹੋ ਗਈਆਂ, ਪਾਟ ਗਈਆਂ।
ਸਾਰਾ ਜਾਣੀ ਮੈਂ ਤੁਹਾਨੂੰ ਦੱਸਦਾ ਵੀ ਇੱਕ ਲੱਖ ਇੱਕ ਦੁਕਾਨ 'ਤੇ ਤਿਆਰ ਹੋਣ ਨੂੰ ਲੱਗਣਾ।
ਬਿਲਡਿੰਗ ਵੀ ਸਾਰੀ ਡੈਮੇਜ ਹੋ ਗਈ ਹੈ ਜੀ, ਬਿਲਡਿੰਗ ਵੀ ਡੈਮੇਜ ਹੋ।
ਇਹ
ਇੱਕ ਵਾਰੀ ਅੰਦਰ ਮਾੜਾ ਜਿਹਾ ਜਾਣ ਦਿਓ।
ਤੁਸੀਂ ਦੇਖ ਲਿਓ, ਲੈਂਟਰਾਂ ਦਾ ਹਾਲ ਦੇਖ ਲਿਓ,
ਆ ਜਾ ਮਾੜਾ ਦਿਖਾ ਦਈਏ,
ਚਲੋ ਚਲੋ ਭਾਜੀ, ਦਿਖਾ ਦਿਓ। ਲੈਂਟਰ ਤੇੜਾਂ ਪਈਆਂ।
ਬਿਲਡਿੰਗ ਸਾਰੀ ਡੈਮੇਜ ਹੋ ਗਈ ਹੈ, ਲੈਂਟਰ ਨੂੰ ਤੇੜਾ ਪੈ ਚੁੱਕੀਆਂ ਔਰ ਰੈਕ ਰੂਕ ਕੁਝ ਨਹੀਂ ਬਚੇ।
ਜਿਹੜੀ ਅੱਗ ਬਹੁਤ ਖਤਰਨਾਕ ਚੱਲ ਗਈ ਨਾ।
ਆ ਸਟੀਲ ਦੇ ਸੀ ਤਾਂ, ਪਰ ਫਿਰ ਵੀ ਡਿੱਗੇ ਨਾਲ ਦੇ ਹੀ ਆ। ਪਿੱਛੇ ਸਟੋਰ ਜਿਹੜਾ ਆ ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕੈਮਰੇ ਦੇ ਜ਼ਰੀਏ, ਪਰ ਕੱਲੀ ਕੱਲੀ ਚੀਜ਼ ਸੇਕ ਹੱਲੇ ਵੀ ਇੰਨਾ ਜ਼ਿਆਦਾ ਆ।
ਕੈਮਰਾਮੈਨ ਆ ਜਾ।
ਫਿਰ ਵੀ ਹੈਟਸ ਆਫ ਟੂ ਜਿਹੜੇ ਸਾਡੇ fire ਬ੍ਰਿਗੇਡ ਦੀ ਟੀਮ ਦੇ ਮੈਂਬਰ ਨੇ, fire ਬ੍ਰਿਗੇਡ ਪ੍ਰਸ਼ਾਸਨ ਹੈ, ਉਹ ਕੋਸ਼ਿਸ਼ ਤਾਂ ਕਰਦਾ, ਲੇਕਿਨ ਇਹ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਕੋਲ ਪੂਰੇ ਸਾਧਨ ਅਵੇਲੇਬਲ ਹੋਣ।
ਸਭ ਕੁਛ ਹੋ ਗਿਆ ਇਹ ਤੋਂ ਪਿੱਛੇ ਉਹ
ਆਹ ਦੇਖੋ ਬੰਦਾ ਇੱਕ ਇੱਕ ਚੀਜ਼ ਕਿਵੇਂ ਜੋੜਦਾ, ਕਿਵੇਂ ਤਿਆਰ ਕਰਦਾ। ਉਹ ਜਿਵੇਂ ਵਿਕਾਸ ਜੀ ਕਹਿੰਦੇ ਕਿ ਲੈਂਟਰ ਵੀ ਉੱਥੋਂ ਡਿੱਗ ਗਿਆ
ਹਾਂਜੀ, ਆ ਤਾਂ ਖਤਮ ਹੋ ਗਿਆ ਲੈਂਟਰ।
ਥੋੜ੍ਹਾ ਜਿਹਾ, ਆਹ ਲੈਂਟਰ ਵੀ ਖਤਮ ਹੋ ਗਿਆ, ਦੀਵਾਰ ਤੇ ਹੀ ਪੈਣਾ ਜੀ। ਪੱਖੇ ਦੇਖੋ ਕਿਵੇਂ ਜਲ ਚੁੱਕੇ ਆ। ਆਹ ਕੱਲੀ ਕੱਲੀ ਚੀਜ਼ ਦੇਖੋ ਬੰਦਾ ਕਿੱਦਾਂ ਬੜੇ ਪਿਆਰ ਨਾਲ, ਬੜੇ ਸ਼ੌਂਕ ਨਾਲ ਤਿਆਰ ਕਰਦਾ ਕਿ ਯਾਰ ਮੇਰੀ ਦੁਕਾਨ ਤੋਂ ਕੋਈ ਗਾਹਕ ਮੁੜੇ ਨਾ।
ਹਾਂਜੀ ਹਾਂਜੀ ਹਾਂਜੀ
ਕੱਲੀ ਕੱਲੀ ਚੀਜ਼ ਇੱਥੇ ਨਜ਼ਰ ਆ ਰਹੀ ਹੈ, ਸੂਈ ਦੇ ਧਾਗੇ ਤੋਂ ਲੈ ਕੇ ਏਸੀ ਤੱਕ। ਆ ਵਿਆਹ ਸ਼ਾਦੀਆਂ ਦਾ ਸਮਾਨ ਵੀ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਰੈਂਟ ਤੇ ਜਾਂਦਾ ਹੋਣਾ। ਹੁਣ ਤਸਵੀਰਾਂ ਰਾਹੀਂ ਅਸੀਂ ਦੇਖ ਪਾ ਰਹੇ ਹਾਂ ਆ ਸਾਰੇ ਐਂਗਲ ਉਂਗਲ ਜਿਹੜੇ ਲੱਗੇ ਆ ਹੈਂਗਰ ਟੰਗਣ ਦੇ ਲਈ। ਤਾਂ ਬਹੁਤ ਵੱਡਾ ਨੁਕਸਾਨ ਹੈ। ਔਰ ਮੈਂ ਤਾਂ ਫਿਰ ਵੀ ਇਹੀ ਕਹੂੰਗਾ ਕਿ ਵੱਡੇ ਜਿਗਰੇ ਵਾਲੇ ਨੇ ਵਿਕਾਸ ਜੀ, ਜਿਹੜੇ ਇੰਨੀ ਤਕਲੀਫ ਦੇ ਹੋਣ ਦੇ ਬਾਵਜੂਦ ਵੀ ਹੌਸਲੇ ਨਾਲ ਇੱਥੇ ਖੜ੍ਹੇ ਔਰ ਉਮੀਦ ਦੇ ਨਾਲ ਨੇ ਕਿ ਫਿਰ ਤੋਂ ਦਿਨ ਚੰਗੇ ਆਉਣਗੇ। ਪਰ ਬਹੁਤ ਕਠਿਨ ਪ੍ਰੀਖਿਆ, ਬਹੁਤ ਔਖੀ ਘੜੀ, ਬਹੁਤ ਔਖੀ ਪ੍ਰੀਖਿਆ, ਮੁਸ਼ਕਿਲ ਭਰੇ ਹਾਲਾਤ ਨੇ ਪਰਿਵਾਰ ਦੇ ਲਈ। ਐਦਾਂ ਆਪਣੇ ਸਮਾਨ ਨੂੰ ਕਈ ਘੰਟੇ ਜਲਦੇ ਦੇਖਣਾ ਬਹੁਤ ਔਖਾ ਹੈ। ਆਹ ਏਸੀ ਵਾਲਾ ਡਿਪਾਰਟਮੈਂਟ ਹੈ, ਐਂਗਲ ਸਿਰਫ ਰਹਿ ਗਏ ਨੇ, ਲੇਕਿਨ ਏਸੀ ਕੋਈ ਵੀ ਨਹੀਂ।
ਸਭ ਕੁਛ ਗਿਆ ਜੀ।
ਇੱਧਰ ਇੱਕ ਚੀਜ਼ ਦਿਖਾ ਦਿਓ, ਮੰਦਰ ਹੈ, ਮੰਦਰ ਮੰਦਰ ਦੀਆਂ ਤਸਵੀਰਾਂ ਦਿਖਾ ਦਿਓ ਜੇ ਆ ਸਕਦੇ ਹੋ ਅੰਦਰ ਤਾਂ।
ਹਾਂਜੀ, ਮੰਦਰ
ਮੈਂ ਇੱਕ ਵਾਰੀ ਲਾਈਟ ਕਰ ਦਿੰਦਾ।
ਸਹੀ ਨਹੀਂ ਚੀਜ਼ ਬਚੀ ਹੈ।
ਔਰ ਫਿਰ ਵੀ ਵਿਕਾਸ ਉਹਨਾਂ ਦਾ ਇਹ ਕਹਿਣਾ ਹੈ ਕਿ ਰੱਬ ਦਾ ਕਹਿੰਦੇ ਸ਼ੁਕਰ ਹੈ ਕਿ
ਜਾਂ।
ਜਾਨੀ ਨੁਕਸਾਨ ਕੋਈ ਨਹੀਂ ਹੈ। ਜਦੋਂ ਦੁਕਾਨ ਦੇ ਅੰਦਰ ਇਹ ਬੈਠੇ ਸਨ ਉਦੋਂ ਇੱਦਾਂ ਦੀ ਡਾਈਵੈਸਟੇਟਿੰਗ ਅੱਗ ਨਹੀਂ ਲੱਗੀ।
ਬਹੁਤ ਸਕੈਰੀ ਮੋਮੈਂਟਸ ਨੇ, ਹਾਰਟ ਬ੍ਰੇਕਿੰਗ ਮੋਮੈਂਟਸ ਨੇ। ਇਹ ਜਿਹੜੀ ਤੀਜੀ ਦੁਕਾਨ ਤੁਹਾਨੂੰ ਦਿਖਾ ਰਹੇ ਹਾਂ, ਡੰਮੀਜ਼ ਤੁਸੀਂ ਦੇਖ ਪਾ ਰਹੇ ਹੋ ਕਿ ਡੰਮੀਜ਼ ਵੀ ਬਹੁਤ ਬੁਰੀ ਤਰ੍ਹਾਂ ਬਰਨ ਹੋ ਚੁੱਕੀਆਂ ਹਨ। ਇਹ ਬਿਜ਼ਨਸ ਬਰਨ ਹੋਇਆ, ਇਹਨਾਂ ਦਾ ਕਿੱਤਾ ਜਲ ਗਿਆ। ਆਪਾਂ ਗੱਲ ਨੂੰ ਸਮਝੀਏ, ਕਿੱਤਾ ਜਲ ਗਿਆ ਇਹਨਾਂ ਦਾ। ਔਰ ਕੱਲੀ ਕੱਲੀ ਚੀਜ਼ ਦੇਖੋ, ਬੜੇ ਹੌਸਲੇ ਨਾਲ ਕੱਲੀ ਕੱਲੀ ਚੀਜ਼ ਨੂੰ ਬਾਹਰ ਕੱਢਿਆ ਜਾ ਰਿਹਾ। ਔਰ ਵਿਕਾਸ ਉਹਨਾਂ ਦੇ ਮਨ ਦੀ ਆਪਾਂ ਪੀੜ ਸਮਝੀਏ ਜਿਨ੍ਹਾਂ ਨੇ ਬੜੇ ਸ਼ੌਂਕ ਨਾਲ ਇਹ ਦੁਕਾਨ ਤਿਆਰ ਕੀਤੀ ਹੋਣੀ, ਕੱਲਾ ਕੱਲਾ ਮਾਲ ਲਿਆਂਦਾ ਹੋਣਾ ਕਿ ਯਾਰ ਮੇਰੀ ਦੁਕਾਨ ਤੋਂ ਕੋਈ ਗਾਹਕ ਮੁੜ ਕੇ ਨਾ ਜਾਵੇ। ਅੱਜ ਇਸ ਤਰੀਕੇ ਮਾਲ ਨੂੰ ਦੁਕਾਨ ਚੋਂ ਕੱਢਿਆ ਜਾ ਰਿਹਾ ਜਲੇ ਹੋਏ ਨੂੰ, ਤਾਂ ਕਿੰਨੀ ਮਨ ਨੂੰ ਤਕਲੀਫ ਹੁੰਦੀ ਹੋਵੇਗੀ। ਅਸੀਂ ਇੱਥੇ ਪਹੁੰਚੇ ਹਾਂ, ਅਸੀਂ ਮਹਿਸੂਸ ਕਰ ਪਾ ਰਹੇ ਹਾਂ, ਲੇਕਿਨ ਜਿਹਦੇ ਨਾਲ ਵਾਪਰੀ ਹੈ ਘਟਨਾ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਵੇਗੀ। ਇਹ ਬਹੁਤ ਹਾਲਾਤ ਜਿਹੜੇ ਬਿਆਨ ਕਰਨੇ ਔਖੇ ਆ ਜ਼ੁਬਾਨ ਤੋਂ, ਪਰ ਇਹਨਾਂ ਦਾ ਬਿਜ਼ਨਸ ਕਿੱਤਾ ਜਿਹੜਾ ਜਲ ਕੇ ਸਵਾਹ ਹੋ ਗਿਆ। ਇੱਕ ਪਾਸੇ ਜਿਵੇਂ ਪਹਿਲਾਂ ਸਰਪੰਚ ਹੁਣੀ ਗੱਲ ਕਰ ਰਹੇ ਸੀਗੇ ਕਿ ਅਸੀਂ ਕਹਿ ਰਹੇ ਹਾਂ ਕਿ ਨੌਜਵਾਨੀ ਨੂੰ ਕਿਵੇਂ ਰੋਕਣਾ, ਦੂਜੇ ਪਾਸੇ ਜਦੋਂ ਇਹਦਾ ਕਿੱਤਾ ਜਲ ਜਾਂਦਾ ਫਿਰ ਕੋਈ ਇਨਸਾਨੀਅਤ ਨਾਤੇ ਵੀ ਨਹੀਂ ਇੱਥੇ ਪਹੁੰਚਦਾ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਸਵੇਰ ਦਾ ਇੱਥੇ ਨਹੀਂ ਪਹੁੰਚਿਆ। ਇਹ ਕਿੱਤਾ ਜਲ ਗਿਆ, ਪੰਦਰਾਂ ਤੋਂ ਵੀਹ ਜਣ ਨੂੰ ਕਹਿੰਦੇ ਰੋਜ਼ਗਾਰ ਦਿੱਤਾ। ਫਿਰ ਜਿਹੜਾ ਇਹ ਟੈਕਸ ਪੇ ਕਰਦੇ ਆ ਦੁਕਾਨਦਾਰ, ਫਿਰ ਬਿਜਲੀ ਦੇ ਜਿਹੜੀ ਯੂਨਿਟ ਮਹਿੰਗੀ ਲੱਗਦੀ ਉਸ ਤੋਂ ਉੱਤੇ ਜਿਹਨਾਂ ਤੋਂ ਖਰੀਦ ਕੇ ਲੈ ਕੇ ਆਉਂਦੇ ਉਹਨਾਂ ਨੂੰ ਵੀ ਤਾਂ ਬਿਜ਼ਨਸ ਦਿੰਦੇ ਆ, ਔਰ ਬਹੁਤੇ ਲੋਕਾਂ ਨੂੰ ਉਧਾਰ ਦਿੰਦੇ, ਉਹਨਾਂ ਦਾ ਵੀ ਟਾਈਮ ਸਾਰਦੇ ਆ। ਜਿਵੇਂ ਦੱਸਦੇ ਆ ਕਿ ਬਾਕੀ ਸੂਬਿਆਂ ਤੋਂ ਜਿਹੜੇ ਲੋਕ ਆ ਕੇ ਇੱਥੇ ਲੇਬਰ ਕਰਦੇ ਉਹਨਾਂ ਨੂੰ ਉਧਾਰ 'ਚ ਸਮਾਨ ਦਿੰਦੇ ਆ, ਉਹਨਾਂ ਦਾ ਵੀ ਟਾਈਮ ਸਾਰਦੇ ਆ। ਪਰ ਅੱਜ ਇਸ ਵੀਰ ਦੀ ਮਦਦ ਲਈ ਕੌਣ ਖੜਾ ਇੱਥੇ? ਕੋਈ ਵੀ ਨਹੀਂ ਖੜਾ। ਸਾਡੀ ਸਿਰਫ ਇੰਨੀ ਬੇਨਤੀ ਹੈ ਜਿਨ੍ਹਾਂ ਨੇ ਇਹਨਾਂ ਤੋਂ ਆਧਾਰ ਸਮਾਨ ਲਿਆ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਤੁਹਾਡੇ ਸ਼ੇਅਰਿੰਗ ਦੇ ਨਾਲ ਗੱਲ ਇਕੱਲੇ ਇਕੱਲੇ ਘਰ ਤੱਕ ਪਹੁੰਚ ਜਾਣੀ ਏਰੀਏ 'ਚ, ਤਾਂ ਜਿਨ੍ਹਾਂ ਨੇ ਇਹਨਾਂ ਤੋਂ ਉਧਾਰ ਲਿਆ ਹੋਇਆ ਪਹਿਲਾ ਫਰਜ਼ ਉਹਨਾਂ ਦਾ ਕਿ ਇੱਥੇ ਪਹੁੰਚਣ, ਇਹਨਾਂ ਤੋਂ ਜਿਹੜਾ ਸਮਾਨ ਉਧਾਰ ਲਿਆ ਉਹਦੇ ਪੈਸੇ ਅਦਾ ਕਰ ਦਿਓ, ਥੋੜ੍ਹੇ ਬਹੁਤੇ ਇਹਨਾਂ ਨੂੰ ਪੇ ਕਰੋ, ਸਾਰੇ ਕਰ ਸਕਦੇ ਸਾਰੇ ਕਰ ਦਿਓ, ਤਾਂ ਜੋ ਥੋੜ੍ਹਾ ਬਹੁਤਾ ਸਹਿਯੋਗ ਹੋ ਸਕੇ। ਔਰ ਜਿਹੜੇ ਵੀਰ ਭੈਣ ਭਰਾ ਇਹਨਾਂ ਦਾ ਸਹਿਯੋਗ ਕਰਨਾ ਚਾਹੁੰਦੇ ਆ ਉਹ ਵੀ ਅੱਗੇ ਆ ਕੇ ਸਹਿਯੋਗ ਕਰਨ। ਜਿੰਨਾ ਕੁ ਮੈਂ ਇਹਨਾਂ ਨੂੰ ਮਿਲਿਆ, ਗੱਲਬਾਤ ਕੀਤੀ ਆ, ਉਤੋਂ ਹੀ ਪਤਾ ਲੱਗਦਾ ਕਿ ਬੰਦਾ ਇਮਾਨਦਾਰ ਹੈ, ਬੰਦਾ ਮਿਹਨਤੀ ਹੈ, ਕਿਸੇ ਦਾ ਰੱਖੂਗਾ ਨਹੀਂ, ਪਰ ਜੇ ਅਸੀਂ ਸਹਿਯੋਗ ਕਰ ਸਕੀਏ ਤਾਂ ਬਹੁਤ ਵੱਡੀ ਗੱਲ।
ਬਹੁਤ ਵਧੀਆ ਜੀ। ਹਾਂਜੀ, ਮਿਹਨਤੀ ਹੈ। ਇਹ ਵਿਚਾਰੇ ਰਹੇ ਕੱਖ ਨਹੀਂ ਜੀ। ਹਾਂਜੀ, ਹਾਂ, ਪਰਮਾਤਮਾ।
ਨਹੀਂ ਕੋਈ ਨਹੀਂ, ਕੋਈ ਨਹੀਂ, ਹੌਸਲਾ ਹੈ ਨਾ ਤਾਂ ਸਾਰਾ ਕੁਝ ਹੀ ਆ।
ਹਾਂਜੀ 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 ਹਾਂ, ਦੋਨੇ ਨਹੀਂ।
ਦੇਖੋ ਆਪਾਂ ਹੌਸਲਾ ਦੇਣਾ, ਆਪਾਂ ਡੋਲਣ ਨਹੀਂ ਦੇਣਾ।
ਹਾਂਜੀ,
ਜੇ ਆਪਾਂ ਇਦਾਂ ਕਹੀਏ, ਦੇਖੋ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਜਦੋਂ ਮੈਂ ਆਇਆ, ਕਹਿੰਦੇ ਮੈਂ ਠੀਕ ਆ, ਪਰਿਵਾਰ ਠੀਕ ਹੈ।
ਪਰਿਵਾਰ ਠੀਕ ਹੈ ਸਭ ਤੋਂ।
ਆਪਾਂ ਇਹਨਾਂ ਨਾਲ ਖੜਨਾ, ਡੋਲਣ ਨਹੀਂ ਦੇਣਾ। ਇਹ ਨਹੀਂ ਕਹਿਣਾ ਕਿ ਰਿਹਾ ਕੁਛ ਨਹੀਂ, ਪ੍ਰੀਖਿਆ ਆ, ਇਹ ਸਫਲ ਕਰਨਾ ਆਪਾਂ ਰਲ ਮਿਲ ਕੇ।
ਠੀਕ ਹੈ। ਹਾਂਜੀ ਹਾਂਜੀ।
ਆਪਾਂ ਇਹਨੂੰ ਦੋ ਤਰੀਕੇ ਨਾਲ ਲੈ ਸਕਦੇ ਨਾ ਬਾਪੂ ਜੀ, ਜਾਂ ਤਾਂ ਕਹਿ ਦਈਏ ਮੁੱਕ ਗਏ, ਜਾਂ ਕਹਿ ਦਈਏ ਫੇਰ ਖੜਾਂਗੇ।
ਹਾਂਜੀ। ਨਹੀਂ ਨਹੀਂ, ਹਿੰਮਤ ਦੇ ਨਾਲ ਹੀ ਖੜਾ ਹੋ ਹੋ ਪਾਣਾ ਹੈ ਬੰਦੇ ਨੇ, ਇੱਦਾਂ ਤਾਂ ਨਹੀਂ ਹੈਗਾ।
ਹਾਂ, ਇੱਕ ਇੱਕ ਭਾਈ ਖੜੇ ਆ, ਮੈਂ ਦੇਖਿਆ ਸਵੇਰ ਦਾ।
ਬਿਲਕੁਲ ਬਿਲਕੁਲ, ਇਹ ਤਾਂ ਬਹੁਤ ਹਿੰਮਤ ਹੈ। ਇਹਨੂੰ ਤਾਂ ਕਾਫੀ ਟਾਈਮ ਤੋਂ ਮੈਂ ਜਾਣਦਾ ਆ, ਇਹਦੇ ਕੋਲ ਆਉਂਦਾ ਆ। ਬੜੀ ਹਿੰਮਤ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹਨੇ ਸਾਰਾ ਕੁਝ ਕੀਤਾ ਆ ਇਹ।
ਜੀ ਜੀ ਜੀ,
ਔਰ ਅੱਜ ਜਿਹੜਾ ਇੰਪਾਇਰ ਖੜਾ ਕੀਤਾ ਸੀਗਾ, ਚਲੋ ਰ- ਰੱਬ ਦੀ ਮਰਜ਼ੀ ਆ, ਕੁਝ ਨਹੀਂ ਕਹਿ ਸਕਦੇ ਆਪਾਂ ਉਹਨੂੰ, ਹਨਾ। ਤੇ ਕੋਈ ਨਹੀਂ, ਹਿੰਮਤ ਰੱਖੂਗਾ, ਫਿਰ ਦੁਬਾਰਾ ਫਿਰ ਖੜੇ ਹੋਊਗੇ, ਸਾਰੇ ਨਾਲ ਖੜੇ ਹੈਗੇ ਆਪਾਂ ਇਹਦੇ, ਇੱਦਾਂ ਦੀ ਕੋਈ ਗੱਲ ਨਹੀਂ।
ਦੁਬਾਰਾ ਤੀ ਫੇਰ ਖੜਾਂਗੇ। ਦੇਖੋ ਪਤਾ, ਪਰ ਜਿਹੜੀ ਗੱਲ ਹੈ ਕਿ ਕੱਲੀ ਕੱਲੀ ਚੀਜ਼ ਨੂੰ ਅੱਖਾਂ ਨਾਲ ਪੂਰੀ ਰਾਤ ਇਹਦਾ ਦੇਖਣਾ ਜਲਦੇ। ਮੈਂ ਉਹੀ ਗੱਲ ਕਰਦਾ, ਜੇ ਸਾਧਨ ਪੂਰੇ ਹੁੰਦੇ ਜ਼ਿਲ੍ਹਾ ਆ, ਜਿਵੇਂ ਪਹਿਲਾਂ ਵੀ ਇੱਥੇ ਗੱਲ ਕੀਤੀ ਸੀ ਕਿ ਜ਼ਿਲ੍ਹਾ ਆ ਹਨਾ, ਇਹ ਸਾਡਾ ਜ਼ਿਲ੍ਹਾ ਜਿੱਥੇ ਸਾਡੇ ਸੀਐਮ ਨੇ ਸਹੁੰ ਚੱਕੀ ਆ ਤੇ ਇੱਥੇ ਸਾਧਨ ਪੂਰੇ ਹੁੰਦੇ, ਅੱਗ ਕੰਟਰੋਲ ਹੋ ਜਾਂਦੀ।
ਕੰਟਰੋਲ ਹੋ ਗਏ ਸੀ, ਥੋੜੀ ਜਿਹੀ ਕੰਟਰੋਲ ਹੋ ਗਈ ਸੀ। ਪਾਣੀ ਪਾਣੀ ਪੂਰਾ ਹੀ ਨਹੀਂ ਹੋਇਆ, ਪਾਣੀ ਪੂਰਾ ਹੋ ਗਿਆ, ਕੰਟਰੋਲ ਹੋ ਗਈ ਸੀ ਅੱਗ। ਰਾਤੀ ਸਾਢੇ ਗਿਆਰਾਂ ਵਜੇ ਲੱਗੀ, ਬਾਰਾਂ ਕੁ ਵਜੇ ਕੰਟਰੋਲ ਹੋ ਗਈ ਸੀ। ਪਾਣੀ ਨਹੀਂ ਪੂਰਾ ਹੋਇਆ ਉਹਨਾਂ ਕੋਲ, ਉਹੀ ਅੱਧਾ ਘੰਟਾ
ਮੈਂ ਉਹੀ ਗੱਲ ਕਰਦਾ ਸਾਧਨ,
ਸਾਡੇ ਬੰਦਿਆਂ ਨੇ ਹੀ ਪਾਣੀ ਸਾਰਾ ਸਿੱਟਿਆ ਜੀ, ਸਾਡੇ ਬੰਦੇ ਨੇ, ਮੇਰੇ ਨਾਲ ਦੇ ਮੁੰਡੇ ਆਏ ਸੀ, ਉਹਨਾਂ ਨੇ ਪਾਣੀ ਸਿੱਟਿਆ ਸਾਰਾ।
ਸਾਰਾ ਪਾਣੀ ਅਸੀਂ ਆਪ ਸੁੱਟਿਆ। ਸਾਨੂੰ ਨਾ ਸੱਬਲ ਰਾਤੀ ਉੱਪਰੋਂ ਮਿਲੀ ਸਾਢੇ ਗਿਆਰਾਂ ਵਜੇ ਤੱਕ। ਇਹਨਾਂ ਕੋਲ ਥੋੜੇ ਵੀ ਮੰਗਦੇ ਰਹੇ, ਸਾਨੂੰ ਦੋ ਥੋੜੇ ਨਹੀਂ ਮਿਲੇ, ਇੱਕ ਥੋੜਾ ਮਿਲਿਆ।
ਮੈਂ ਉਹੀ ਗੱਲ ਕਰਦਾ, ਐਸੈਟ ਸਾਧਨ ਪੂਰੇ ਹੋਣ,
ਅਸੀਂ ਉੱਪਰੋਂ ਲੈਂਟਰ ਭੰਨਿਆ ਤੇ ਤਾਜ਼ੇ ਬਚਾਇਆ। ਗਿਆਰਾਂ ਵਜੇ ਦੇ ਆਏ, ਉਹ ਚਾਰ ਵਜੇ, ਸਾਢੇ ਚਾਰ ਵਜੇ ਗਏ ਆ। ਪਾਣੀ ਅਸੀਂ ਜਿੰਨਾ ਮਾਰਿਆ, ਆਪ ਇਹਨੇ ਹਿੰਮਤ ਕੀਤੀ, ਨਾਲ ਅਸੀਂ ਪਾਣੀ ਮਾਰਿਆ, ਬਾਲਟੀਆਂ ਨੇ, ਫੁਆਰੇ ਨਾਲ ਮਾਰਿਆ।
ਬਾਲਟੀਆਂ ਬੁਲਟੀਆਂ ਨਾਲ ਵੀ ਮਾਰਦੇ ਰਹੇ।
ਉਹਨਾਂ ਨੇ ਬਹੁਤ ਘੱਟ ਸਾਡੇ ਨਾਲ ਹੈਲਪ ਦਿੱਤੀ ਆ fire ਬ੍ਰਿਗੇਡ ਵਾਲਿਆਂ ਨੇ।
ਕਿਹਨਾਂ ਨੇ ਜੀ? ਉਹਨਾਂ ਕੋਲ ਸਾਧਨ ਹੀ ਹੈ ਨਹੀਂ, ਨਾ ਉਹਨਾਂ ਕੋਲ ਯੂਨੀਫਾਰਮ ਹੈ।
ਸਾਧਨ ਹੀ ਹੈ ਨਹੀਂ ਸੀ ਪੂਰੇ, ਨਾ ਕੁਛ ਵੀ ਨਹੀਂ ਸੀ, ਨਾ ਯੂਨੀਫਾਰਮ, ਨਾ ਦਸਤਾਨੇ, ਨਾ ਕੁਛ ਵੀ ਹੈ ਨਹੀਂ ਸੀ।
ਦੇਖੋ ਯੂਨ ਹੈ ਦੇਖੋ ਯੂਨੀਫਾਰਮ ਹੋਊਗੀ ਤਾਂ ਬੰਦਾ ਅੰਦਰ ਜਾ ਕੇ ਕਰੂਗਾ, ਪ੍ਰੋਪਰ ਰਿਸਕ ਲਊਗਾ।
ਯੂਨੀਫਾਰਮ ਹੁੰਦੀ ਜਾਂ ਕੁਛ ਸ਼ੀਸ਼ਾ ਸ਼ੀਸ਼ਾ ਹੁੰਦਾ, ਰਿਸਕ ਲਾਉਂਦਾ, ਕੁਛ ਵੀ ਹੁੰਦਾ, ਕੁਛ ਵੀ ਨਹੀਂ ਸੀ, ਨਾ ਦਸ ਕੁਛ ਵੀ ਨਹੀਂ, ਨਾ ਗਲਵਜ਼ ਸੀ ਉਹਨਾਂ ਕੋਲੋਂ, ਕੁਛ ਵੀ ਨਹੀਂ ਸੀਗਾ ਜੀ।
ਹਾਂ, ਹੈਲਮੇਟ ਹੋਣ, ਹੈਲਮੇਟ ਵੀ ਨਹੀਂ ਸੀਗੇ,
ਸਵੇਰੇ ਜੀ ਦੋ ਗੱਡੀਆਂ।
ਅਸੀਂ ਆਪ ਆਂਟੀਆਂ ਦੀ ਇੱਥੇ ਚੁੰਨੀਆਂ, ਜਿਹੜੀਆਂ ਮਾਤਾ ਆਈਆਂ ਸੀ, ਉਹਨਾਂ ਦੀਆਂ ਚੁੰਨੀਆਂ ਲੈ ਲੈ ਕੇ ਆਪ ਅਸੀਂ
ਹਾਂਜੀ
ਮੂੰਹ ਤੇ ਬੰਨ ਕੇ।
ਬੰਨ੍ਹ ਕੇ ਬੁਝਾਈ ਅੱਗ। ਅਸੀਂ ਕਿੰਨੇ ਕੋਸ਼ਿਸ਼ ਕਰਦੇ, ਜਦੋਂ ਥੋੜਾ ਮਾਰਦੇ ਘਣ ਭੰਦੇ ਅੱਗ ਪੈਂਦੀ ਸੀ ਮੂੰਹ ਨੂੰ। ਇੰਨੇ ਔਖੇ ਹੋਏ ਰਾਤੀ, ਬਹੁਤ ਜ਼ਿਆਦਾ ਹੋਏ। ਫਿਰ ਵੀ ਹੌਸਲਾ ਬੰਦੇ ਦਾ ਬਹੁਤ ਆ, ਚਲੋ ਪਰਮਾਤਮਾ ਦਾ ਸਾਥ ਦੇਵੇ ਸਾਰਾ ਉਹਦੇ ਨਾਲ।
ਦੇਖੋ ਉਹੀ ਗੱਲ ਗੱਲ ਤਾਂ ਉੱਥੇ ਆ ਕੇ ਮੁੱਕਦੀ ਹੈ, ਜੇ ਸਾਧਨ ਹੁੰਦੇ fire ਬ੍ਰਿਗੇਡ ਤੋਂ, ਪੂਰੀ ਕਿੱਟ ਹੁੰਦੀ ਤਾਂ ਬਚਾਅ ਹੋ ਸਕਦਾ ਸੀ।
ਸਾਧਨ ਪੂਰੇ ਹੁੰਦੇ, ਹਾਂ, ਪੂਰੀ ਕਿੱਟ ਹੁੰਦੀ, ਬਹੁਤ ਬਚਾਅ ਹੋ ਸਕਦਾ ਸੀ, ਬਹੁਤ ਜ਼ਿਆਦਾ ਬਚਾਅ ਹੋ ਸਕਦਾ ਸੀ, ਪਰ ਉਹਨਾਂ ਕੋਲ ਸਮਾਨ ਨਹੀਂ ਸੀ ਪੂਰਾ ਹੈਗਾ।
ਹੁਣ ਇਹ ਤਾਂ ਹੈ ਨਹੀਂ ਕਿ ਰਾਤ ਇੱਕੋ ਸਮੇਂ ਕਈ ਦੁਕਾਨਾਂ ਤੇ ਲੱਗ ਗਈ, ਕਈ ਸ਼ਹਿਰਾਂ 'ਚ ਲੱਗ ਗਈ, ਇੱਕ ਦੁਕਾਨ ਤੇ ਲੱਗੀ, ਜੇ ਆਪਾਂ ਉਹਨੂੰ ਵੀ ਨਹੀਂ ਬਚਾ ਸਕਦੇ ਫਿਰ ਫਾਇਦਾ ਕੀ ਹੈ ਜੀ?
ਦੇਖੋ ਜੀ, ਪੀਸੀਆਰ ਵਾਲੇ ਦੋ ਵਾਰ ਸਵੇਰ ਦੇ ਲੰਘੇ, ਉਹਨੇ ਪੇਲੇ ਪੁੱਤਰ ਰੋਕ ਕੇ ਪੁੱਛਿਆ ਵੀ ਨਹੀਂ ਹੈਗਾ। ਉੱਦਾਂ ਜੇ ਘੇਰਨਾ ਹੋਵੇ ਗਰੀਬ ਨੂੰ ਇੱਥੇ ਚਲਾਨ ਕਰਦੇ ਆ।
ਹਾਲ ਵੀ ਨਹੀਂ ਪੁੱਛਿਆ
ਕਿਸੇ ਨੇ ਵੀ ਕੋਈ ਵੀ ਨਹੀਂ ਆਇਆ ਅਜੇ ਤੱਕ, ਆਇਆ ਤਾਂ ਨਹੀਂ ਵਿਕਾਸ ਜੇ ਮੁਲਾਜ਼ਮ ਕੋਈ
ਹਾਲ ਖੜੇ ਵੀ ਨਹੀਂ ਇੱਥੇ ਸਵੇਰ ਦੇ ਆ, ਦੋ ਗੱਡੀਆਂ ਲੰਘ ਕੇ ਗਈਆਂ। ਉਹਨਾਂ ਦਾ ਫਰਜ਼ ਤਾਂ ਹੈਗਾ ਵੀ ਦੁਨੀਆ ਕੱਲ੍ਹ ਇਕੱਠੀ ਹੋਈ ਜੂਗਾ।
ਨਹੀਂ।
ਕੋਈ,
ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ ਅਜੇ ਤੱਕ, ਦੇਖ ਲਓ,
ਜੇ ਘੇਰਨਾ ਹੋਵੇ ਗਰੀਬਾਂ ਨੂੰ,
ਕੋਈ ਲੀਡਰ, ਕੋਈ ਵੋਟਾਂ ਮੰਗਣ ਵਾਲਾ।
ਕੋਈ ਵੀ ਨਹੀਂ ਆਇਆ।
ਕੋਈ ਨਹੀਂ ਇੱਥੇ ਆਇਆ ਜੀ। ਹਾਂਜੀ,
ਸਾਢੇ ਗਿਆਰਾਂ ਵਜੇ ਦਾ ਰਾਤ ਦਾ ਬਾਕਾ ਵਾ, ਹਜੇ ਤੱਕ ਕੋਈ ਨਹੀਂ ਆਇਆ। ਦੇਖ ਲਓ, ਇੱਕ ਇੱਕ ਵਜੇ ਲੱਗਾ ਵਾ, ਸਾਢੇ ਬਾਰਾਂ ਹੋ ਗਿਆ, ਚੌਵੀ ਘੰਟੇ ਹੋ ਗਏ, ਕੋਈ ਨਹੀਂ।
ਗਰੀਬ ਬੰਦਾ ਦਿਹਾੜੀ ਲਾ ਕੇ ਆਉਂਦਾ, ਉਹਨੂੰ ਘੇਰ ਲੈਂਦੇ ਤੇ ਚਲਾਨ ਕੱਟਦੇ, ਪੈਸੇ ਲੈ ਕੇ ਕਰਦੇ ਆ।
ਹਾਂਜੀ,
ਵੋਟਾਂ ਵਾਲੇ ਉਦੋਂ ਆਉਣਾ ਜੇ ਲੋੜ ਪੈਣੀ, ਹੁਣ ਤਾਂ ਲੋੜ ਹੀ ਨਹੀਂ ਵੋਟਾਂ ਵਾਲੇ ਨੂੰ ਹਜੇ।
ਹੁਣ ਇਹਨੂੰ ਲੋੜ ਹੈ, ਹੁਣ ਨਹੀਂ ਆਉਣਾ। ਹੁਣ ਨਹੀਂ ਕਿਸੇ ਨੇ ਆਉਣਾ।
ਇਹਨੂੰ ਲੋੜ ਆ ਨਾ, ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਇਹਨੂੰ ਲੋੜ ਹੋਵੇ ਤਦੇ ਆਉਗੇ ਉਹ।
ਆ ਕੇ ਇਹਨਾਂ ਜ਼ਰੂਰ ਕਹਿੰਦੇ ਲੋੜ ਪਈ ਤਾਂ ਦੱਸੀ।
ਹਾਂ, ਦੱਸਿਓ। ਹਾਂਜੀ ਹਾਂਜੀ ਹਾਂਜੀ।
ਹੁਣ ਇਹ ਤੋਂ ਬੜੀ ਲੋੜ ਕੀ ਹੋ ਸਕਦੀ ਹੈ ਨਾ? ਅਭੀ ਜੇ ਦਿਖਾਈ ਮਾੜਾ ਸਮਾਨ ਯਾਰ। ਮੈਂ ਫਿਰ ਤੋਂ ਬੇਨਤੀ ਕਰਨਾ ਚਾਹੁੰਦਾ, ਕਰਿਆਮ ਵਿਖੇ ਅਸੀਂ ਵਿਕਾਸ ਉਹਨਾਂ ਦੇ ਸਟੋਰ ਤੇ ਆ ਔਰ ਆਪਾਂ ਇਹਨੂੰ ਫਿਰ ਤੋਂ ਖੜਾ ਕਰਨਾ, ਇਸ ਲਈ ਜਿਹੜਾ ਵੀ ਸਾਡਾ ਵੀਰ, ਸਾਡੀ ਭੈਣ, ਸਾਡਾ ਭਰਾ ਸਹਿਯੋਗ ਕਰਨਾ ਚਾਹੁੰਦਾ ਇੱਥੇ ਜ਼ਰੂਰ ਆਓ। ਔਰ ਜਿਨ੍ਹਾਂ ਨੇ ਇਹਨਾਂ ਤੋਂ ਉਧਾਰ ਲਿਆ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹ ਇਨਸਾਨੀਅਤ ਨਾਤੇ ਇਹਨਾਂ ਦਾ ਉਧਾਰ ਤੁਸੀਂ ਪਹਿਲਾਂ ਰਿਟਰਨ ਕਰੋ। ਆਵੇ ਜੇ ਦਿਖਾਈ ਯਾਰ ਆ ਚੂੜੀਆਂ। ਮਾਤੇ ਤੁਸੀਂ ਕੋਈ ਦੱਸਦੇ ਸੀਗੇ, ਕੀ ਕਹਿੰਦੇ ਸੀ?
ਜਿੱਦਾਂ ਅਸੀਂ ਆਏ ਆ, ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ। ਅਸੀਂ ਉਸੇ ਵੇਲੇ ਆ ਕੇ, ਸਾਡੇ ਬੱਚੇ, ਉਹ ਮੇਰਾ ਬੇਟਾ ਆ ਤੇ ਮੇਰਾ ਜੇਠ ਤੇ ਬੇਟੇ ਦੋ ਬੇ- ਜੇਠ ਦੇ ਬੇਟੇ, ਉਹ ਅੰਦਰ ਬੜੇ ਆ। ਇੱਥੇ ਅੱਗ ਬੁਝਾਉਂਦੇ ਸੀ ਆਪ, ਪਾਣੀ ਦੀਆਂ ਬਾਲਟੀਆਂ ਸੁੱਟਦੇ ਸੀ।
ਅੱਛਾ, ਬਾਲਟੀਆਂ ਨਾਲ
ਹਾਂ, ਪਹਿਲਾਂ ਬਾਲਟੀਆਂ ਨਾਲ ਸਿੱਟਿਆ, ਫਿਰ ਸਮਾਨ ਵੀ ਕੱਢਦੇ ਸੀ ਤਾਂ ਮੂੰਹ ਨੂੰ ਪੈਂਦੀ ਸੀ ਅੱਗ, ਤੇ ਇਹਨੀ ਪਰਨੇ ਬੰਨ ਲੈ ਫੇ ਮੱਚਦੇ ਆ।
ਮੱਚਦੀ ਸੀਗੀ, ਲਪਟਾ ਤੇਜ਼ ਸੀ।
ਆਹੋ, ਬਹੁਤ ਜ਼ਿਆਦਾ ਸੀਗੀ। ਆਹ ਤਾਂ ਖੁੱਲਦਾ ਹੀ ਨਾ ਸੀ ਸ਼ਟਰ, ਆਹ ਖੁੱਲਦਾ ਹੀ ਨਾ ਸੀ।
ਇੰਨਾ ਜ਼ਿਆਦਾ ਸੀਗੀ।
ਤਾਂ ਆ ਵੀ ਜੀ ਇੱਕ ਵਾਰੀ ਦਿਖਾ ਦਿਓ, ਦੋ ਤਿੰਨ ਟਰਾਲੀਆਂ ਜਾ ਚੁੱਕੀਆਂ ਜੀ, ਹਾਲੇ ਹੋਰ ਪਤਾ ਨਹੀਂ ਕਿੰਨੀਆਂ ਟਰਾਲੀਆਂ ਲੱਗ ਜਾਣੀਆਂ। ਔਰ ਆਪਣੇ ਵੱਲੋਂ ਤਾਂ ਏਰੀਏ ਦੇ ਜਿੰਨੇ ਵੀ ਲੋਕ ਆ, ਆਮ ਲੋਕ ਆ ਜਿਹੜੇ, ਉਹ ਪਹੁੰਚ ਰਹੇ ਆ, ਹੌਸਲਾ ਅਫਜ਼ਾਈ ਕਰ ਰਹੇ ਆ, ਉਹ ਹਮਦਰਦੀ ਜਤਾ ਰਹੇ ਆ, ਲੇਕਿਨ ਕੱਲਾ ਹਮਦਰਦੀ ਨਾਲ, ਕੱਲੀ ਸਲਾਹ ਨਾਲ ਕੁਝ ਨਹੀਂ ਹੋਣਾ, ਸਾਥ ਦੇਣਾ ਪੈਣਾ।
ਜਿੱਦਾਂ ਜ਼ਿਲ੍ਹਾ ਜੀ ਪੂਰਾ ਸਮਾਨ ਚਾਹੀਦਾ, fire ਗੇਟ ਵਾਲਿਆਂ ਕੋਲ ਪੂਰੀ ਸੇਫਟੀ ਚਾਹੀਦੀ ਹੈ, ਕੁਛ ਵੀ ਹੈ ਨਹੀਂ ਸੀ। fire ਗੇਟ ਵਾਲੇ ਥੱਲੇ ਖੜੇ ਸੀ ਤਾਂ ਅਸੀਂ ਉੱਪਰ ਲੱਗੇ ਜੀ ਭੰਨਣ। ਉੱਪਰ ਜਾ ਕੇ ਦੇਖੋ ਕਿੱਦਾਂ ਲੈਂਟਰ ਭੰਨੇ ਆ। ਬਾਈ ਚਾਂਸ ਨਾ ਕੰਧਾਂ ਭੰਨਦੇ ਤਾਂ ਇਹਦਾ ਲੈਂਟਰ ਵੀ ਇਹਦਾ ਉੜਨੇ ਦਾ ਚਾਂਸ ਸੀਗਾ, ਇੰਨਾ ਨੁਕਸਾਨ ਵਿਚਾਰੇ ਦਾ ਹੋਣਾ ਸੀ।
ਪਿਛਲੇ ਵਾਲੇ ਨੂੰ, ਘਰਾਂ ਵਾਲੇ ਨੂੰ ਵੀ ਔਖੀ।
ਪਿਛਲੇ ਘਰਾਂ ਵਾਲਿਆਂ ਨੂੰ ਵੀ ਔਖੀ, ਸਾਰੇ ਪਾਸੇ ਘਰ ਇਹਦੇ, ਉਹ ਮੰਮੀ ਦਾ ਘਰ ਵਾ, ਆਹ ਮੁੜ ਕੇ ਨਾਲ ਇਹਨਾਂ ਦਾ ਘਰ ਸੀ, ਨਾਲ ਲਾਲਿਆਂ ਦਾ ਘਰ ਸੀ, ਸਾਰੇ ਬਿਲਡਿੰਗ ਨੂੰ ਨੁਕਸਾਨ ਪੂਰਾ ਹੋ ਸਕਦਾ ਸੀਗਾ। ਇੰਨਾ ਹੋਇਆ ਰਾਤੀ ਦੇ ਦਿਨ।
ਇਹਦੇ ਬਸ ਜਾਂਦੇ ਜਾਂਦੇ ਤਸਵੀਰ ਦਿਖਾ ਦਿਓ, ਬਾਈ ਬਹੁਤ ਹੌਸਲੇ 'ਚ ਖੜਾ। ਅਸੀਂ ਇਹਨਾਂ ਨੂੰ ਮੋਟੀਵੇਟ ਵੀ ਕਰਕੇ ਜਾਵਾਂਗੇ। ਫਿਰ ਵੀ ਤੁਹਾਡੇ ਅੱਗੇ ਬੇਨਤੀ ਆ, ਜੇ ਤੁਸੀਂ ਕੋਈ ਹਰ ਬੰਦਾ ਆਪਣੇ ਲੈਵਲ ਤੇ ਕੋਈ ਨਾ ਕੋਈ ਮਦਦ ਕਰੇਗਾ, ਅਸੀਂ ਵੀ ਕਰਾਂਗੇ, ਪਰ ਤੁਸੀਂ ਵੀ ਜੇ ਅੱਗੇ ਅੱਗੇ ਮਦਦ ਕਰਨਾ ਚਾਹੁੰਦੇ ਹੋ, ਜ਼ਰੂਰ ਬਾਈ ਹੁਣਾਂ ਦੀ ਆਪਾਂ ਮਦਦ ਕਰਨੀ ਹੈ ਤਾਂ ਜੋ ਇਹਨਾਂ ਦਾ ਸਹਿਯੋਗ ਹੋ ਸਕੇ। ਜਿਵੇਂ ਉਹ ਮਾਤਾ ਜੀ ਨੇ ਦੱਸਿਆ ਕਿ ਆ ਜਿੰਨੇ ਲੋਕ ਖੜੇ ਆ, ਇਹ ਅੱਗ ਬੁਝਾਉਣ ਵਾਲਿਆਂ 'ਚ ਆ। ਇਸੇ ਤਰੀਕੇ ਆਪਾਂ ਜਿੰਨੇ ਵੀ ਆ, ਅਸੀਂ ਸਾਰਿਆਂ ਨੇ ਜਿੰਨੀ ਵੀ ਹੈਲਪ ਕਰ ਸਕਦੇ ਕਰਕੇ ਇਹਨਾਂ ਦਾ ਸਹਿਯੋਗ ਕਰਨਾ ਕਿ ਐਟਲੀਸਟ ਕੰਮ ਦੁਬਾਰਾ ਤੇ ਸ਼ੁਰੂ ਹੋ ਸਕੇ, ਇਹ ਬੰਦਾ ਡੀਮੋਰਲਾਈਜ਼ ਨਾ ਹੋਵੇ, ਇਹ ਬੰਦਾ ਸਟ੍ਰੈਸ 'ਚ ਨਾ ਆਵੇ। ਰਲ ਮਿਲ ਕੇ ਇੰਨਾ ਕੁ ਸਹਿਯੋਗ ਦੇਣਾ ਕਿ ਇਹਨਾਂ ਨੂੰ ਲੱਗੇ ਕਿ ਹਾਂ ਯਾਰ, ਮੈਂ ਜੇ ਪਹਿਲਾਂ ਕੀਤਾ, ਮੈਂ ਦੁਬਾਰਾ ਤੇ ਵੀ ਕਰਕੇ ਦਿਖਾਊਂਗਾ, ਦੁਬਾਰਾ ਤੇ ਵੀ ਪੈਰਾਂ ਤੇ ਆਊਂਗਾ, ਦੁਬਾਰਾ ਤੇ ਆਪਣੇ ਪਰਿਵਾਰ ਨੂੰ ਬਿਹਤਰ ਜੀਵਨ ਦਊਂਗਾ, ਜਿਹੜੇ ਮੇਰੇ EMPLOYEE ਇਹਨਾਂ ਨੂੰ ਵੀ ਜਿਹੜੀ ਇਹਨਾਂ ਦੀ ਸੈਲਰੀ ਜਿਹੜੀ ਟਾਈਮ ਤੇ ਮਿਲ ਗਈ। ਆਪਾਂ ਸਾਰਾ ਕੁਝ ਜੇ ਚਾਹੀਏ ਤਾਂ ਰਲ ਮਿਲ ਕੇ ਹੋ ਸਕਦਾ। ਔਰ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਹੱਲ ਤੁਹਾਨੂੰ ਪਤਾ ਤੁਸੀਂ ਕਿਵੇਂ ਕਰ ਸਕਦੇ ਹੋ, ਜ਼ਰੂਰ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ, ਕਿਉਂਕਿ ਦੇਣਦਾਰੀ ਬਹੁਤ ਸਿਰ ਤੇ ਖੜੀ ਹੈ। ਜਿੰਨੇ ਡਾਕੂਮੈਂਟਸ ਉਹ ਵੀ ਸਾਰੇ ਸੜ ਕੇ ਸਵਾਹ ਹੋ ਗਏ। ਇਸ ਸਮੇਂ ਬੰਦਾ ਬਿਲਕੁਲ ਜ਼ੀਰੋ ਤੇ ਪਹੁੰਚ ਗਿਆ, ਪਰ ਜ਼ੀਰੋ ਤੋਂ ਵੀ ਥੱਲੇ ਨਾ ਚਲੇ ਜਾਵੇ, ਉਹਦੇ ਲਈ ਸਾਨੂੰ ਨਾਲ ਖੜਨਾ ਪੈਣਾ। ਜ਼ੀਰੋ ਤੋਂ ਸ਼ੁਰੂ ਤਾਂ ਹੋ ਸਕਦਾ ਕੰਮ, ਲੇਕਿਨ ਅਗਰ ਬੰਦਾ ਜ਼ੀਰੋ ਤੋਂ ਥੱਲੇ ਚਲੇ ਜਾਵੇ, ਮੋਰਾਲ ਡਿੱਗ ਜਾਵੇ, ਫਿਰ ਬਹੁਤ ਔਖਾ ਹੁੰਦਾ। ਬਹੁਤ ਡਾਈਵਸਟੇਟਿੰਗ ਅੱਗ ਸੀਗੀ, ਬਹੁਤ ਵਿਨਾਸ਼ ਕਰਨ ਵਾਲੀ ਅੱਗ ਸੀਗੀ, ਲੇਕਿਨ ਹੌਸਲਾ ਹੱਲੇ ਵੀ ਨਹੀਂ ਟੁੱਟਿਆ। ਸਮਾਨ ਨੂੰ ਵਿਨਾਸ਼ ਕਰਤਾ, ਲੇਕਿਨ ਬਾਈ ਦਾ ਹੌਸਲਾ ਨਹੀਂ ਟੁੱਟਿਆ। ਹੌਸਲਾ ਬਰਕਰਾਰ ਰਵੇ, ਉਹਦੇ ਲਈ ਸਾਨੂੰ ਅੱਗੇ ਆਉਣਾ ਹੀ ਪੈਣਾ, ਇੰਨੀ ਬੇਨਤੀ ਹੈ। ਔਰ ਤੁਹਾਡੇ ਅੱਗੇ ਵੀ ਇਹ ਬੇਨਤੀ ਹੈ ਕਿ ਬੰਦਾ ਠੋਕਰ ਖਾ ਕੇ ਹੀ ਸਿੱਖਦਾ, ਆਹ ਤਸਵੀਰਾਂ ਤੋਂ ਹੀ ਸਿੱਖ ਲਓ। ਜਦੋਂ ਆਪਣੀ ਸ਼ਾਪ, ਆਪਣੇ ਘਰਾਂ ਨੂੰ ਕਿਤੇ ਜਾਂਦੇ ਹੋ ਜਿੰਦਰੇ ਮਾਰ ਕੇ, ਤਾਂ ਚੈੱਕ ਕਰ ਲਿਆ ਕਰੋ ਜੇਕਰ ਇਹ ਸ਼ਾਰਟ ਸਰਕਟ ਹੈ, ਕਿਤੇ ਤੁਹਾਡੇ ਨਾਲ ਇੱਦਾਂ ਦਾ ਭਾਣਾ ਨਾ ਵਾਪਰੇ। ਤਾਂ ਇਸ ਕਰਕੇ ਤੁਸੀਂ ਵੀ ਜਦੋਂ ਆਪਣੀ ਦੁਕਾਨ ਨੂੰ ਬੰਦ ਕਰਦੇ ਹੋ, ਮੀਟਰ ਆਫ ਕਰ ਦਿਆ ਕਰੋ ਜਾਂ ਪੂਰੇ ਪ੍ਰੀਕਾਸ਼ਨਸ ਲਿਆ ਕਰੋ, ਕਿਤੇ ਕੱਲ੍ਹ ਨੂੰ ਤੁਹਾਡੇ ਨਾਲ ਇੱਦਾਂ ਦਾ ਵਾਕਿਆ ਨਾ ਹੋ ਸਕੇ। ਅਸੀਂ ਤਾਂ ਇਹੀ ਉਮੀਦ ਕਰਦੇ ਤੁਸੀਂ ਘਰ 'ਚ ਠੀਕ ਠਾਕ ਰਹੋਗੇ ਔਰ ਬਾਈ ਮੁੜ ਕੇ ਜ਼ਰੂਰ ਪੈਰਾਂ ਤੇ ਆਵੇਗਾ। ਬਣੇ ਰਹਿਣਾ pb32 Nawanshahr ਛੋਟੀ dinesh suri, ਕੈਮਰਾ ਪਰਸਨ ਪੰਜਾਬ ਤੋਂ ਬਹੁਤ ਫਿਰ ਤੋਂ ਸੁਣਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।